ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਣਾ ਪੰਜਾਬ ਗੁਰੂਆਂ ਪੀਰਾਂ ਅਤੇ ਮੇਲੇ ਤਿਉਹਾਰਾਂ ਦੀ ਧਰਤੀ ਆ। ਮੇਲੇ ਬਹੁਤ ਲੱਗਦੇ ਰਹਿੰਦੇ ਨੇ, ਹਰ ਇੱਕ ਮਹੀਨੇ ਪੰਜਾਬ ਦੇ ਵਿੱਚ ਮੇਲਾ ਲੱਗਦਾ ਰਹਿੰਦਾ। ਪਰ ਅੱਜ ਦਾ ਮੇਲਾ ਆਪਣਾ ਜਿਹੜਾ ਲੱਗਣ ਜਾ ਰਿਹਾ, ਉਹ ਹੈਗਾ ਖੱਟੜਾ ਪੋਟੈਟੋ ਗਰੁੱਪ ਵੱਲੋਂ ਕਰਾਇਆ ਜਾਣ ਵਾਲਾ ਆਲੂਆਂ ਦਾ ਮੇਲਾ। ਅੱਜ ਤੁਹਾਨੂੰ ਆਪਾਂ ਮੇਲੇ ਵਿੱਚ ਦਿਖਾਵਾਂਗੇ ਆਲੂਆਂ ਬਾਰੇ ਕੀ ਕੀ ਜਾਣਕਾਰੀ ਦਿੱਤੀ ਜਾਂਦੀ ਆ, ਤੇ ਹੋਰ ਆਪਣੇ ਨਾਲ ਕਿੰਨੇ ਵੀ ਕਿਸਾਨ ਭਰਾ ਜਾ ਰਹੇ ਨੇ, ਸਾਰਿਆਂ ਨੂੰ ਬਹੁਤ ਮੇਲੇ ਦਾ ਚਾਅ ਹੈ ਤੇ ਮੇਲੇ ਵਿੱਚ ਕੀ ਆਪਣਾ ਆ ਰਿਹਾ, ਆਪਾਂ ਅੱਜ ਤੁਹਾਨੂੰ ਸਾਰਾ ਦਿਖਾਵਾਂਗੇ। ਆਜੋ ਜੀ।
ਕਿਸਾਨ ਭਰਾਵੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ, ਇਹ ਮੇਲਾ ਅੱਜ ਤੀਹ ਅਗਸਤ ਨੂੰ ਖੰਨਾ ਸ਼ਹਿਰ ਦੇ ਨਜ਼ਦੀਕ ਪੈਂਦੇ ਪੈਲਸ ਕਿੰਗ ਕੈਸਲ ਦੇ ਵਿੱਚ ਲਗਾਇਆ ਗਿਆ। ਪਹਿਲਾਂ ਇੱਕ ਤੇ ਦੋ ਕਿਸਾਨ ਮੇਲੇ ਲੱਗ ਚੁੱਕੇ ਨੇ, ਇਹ ਐਤਕੀ ਤੀਸਰੇ ਸਾਲ ਆਲੂਆਂ ਦਾ ਸਪੈਸ਼ਲ ਕਿਸਾਨ ਮੇਲਾ ਕਰਵਾਇਆ ਜਾ ਰਿਹਾ।
ਪਹਿਲਾਂ ਆਪਾਂ ਉਹਦੇ ਕੋਲੇ
ਮੇਲੇ ਵਿੱਚ ਐਂਟਰੀ ਕਰਨ ਸਾਰ ਹੀ ਖੱਬੇ ਹੱਥ ਤੋਂ ਲੈ ਕੇ ਸੰਦ ਸੰਦੇੜੇ ਦੀਆਂ ਪ੍ਰਦਰਸ਼ਨੀਆਂ ਲੱਗੀਆਂ ਹੋਈਆਂ ਨੇ, ਇਹਨਾਂ ਬਾਰੇ ਆਪਾਂ ਫੇਰ ਵੀਡੀਓ ਬਣਾਉਣੇ ਆ।
ਅਲੀਨਾ ਦੇ ਕੋਲੇ।
ਪਹਿਲਾਂ ਆਪਾਂ ਅੰਦਰ ਆਜੋ ਜੀ, ਪੰਡਾਲ ਵਿੱਚ ਚੱਲਦੇ ਹਾਂ।
ਸਤਿ ਸ਼੍ਰੀ
ਪੰਡਾਲ ਵਿੱਚ ਜਾਂਦੇ ਸਾਰ ਹੀ ਆਪਾਂ ਨੂੰ ਇੱਕ ਪੈਲਸ ਦੇ ਵਿੱਚ, ਜਿਵੇਂ ਆਪਾਂ ਮੈਰਿਜ ਪੈਲਸ ਦੇ ਵਿੱਚ ਜਾ ਰਹੇ ਹਾਂ ਤੇ ਵਿਆਹ ਵਾਲੀ ਫੀਲਿੰਗ ਆਉਂਦੀ ਆ। ਸਭ ਤੋਂ ਪਹਿਲਾਂ ਤਾਂ ਮੈਂ ਦੱਸ ਦੇਣਾ ਚਾਹੁੰਦਾ ਵੀ ਇੱਥੇ ਭਾਈ ਆਲੂਆਂ ਦਾ ਵਿਆਹ ਕੀਤਾ ਗਿਆ ਤੇ ਪਿਛਲੇ ਸਾਲ ਵੀ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਸੀ ਪ੍ਰਬੰਧਕਾਂ ਦੇ। ਇਹ ਮੇਲਾ ਅਮੈਰੀਕਾ ਕੈਨੇਡਾ ਦੇ ਜਿਹੜੇ ਕਿਸਾਨ ਮੇਲੇ ਲੱਗਦੇ ਨੇ, ਉਹਨਾਂ ਨੂੰ ਮਾਤ ਪਾਉਂਦਾ ਕਿਸਾਨ ਮੇਲਾ। ਆਪਾਂ ਕਿਸੇ ਅਮੈਰੀਕਾ ਕੈਨੇਡਾ ਤੋਂ ਪਿੱਛੇ ਨਹੀਂ ਰਹਿ ਗਏ, ਹੁਣ ਆਪਣਾ ਪੰਜਾਬ ਆ ਜਿਹੜਾ ਉਹ ਤਰੱਕੀਆਂ ਦੇ ਰਾਹਾਂ ਤੋਂ ਵੀ ਅੱਗੇ ਜ਼ਿਆਦਾ ਲੰਘ ਚੁੱਕਿਆ। ਤੇ ਕਿਸਾਨ ਭਰਾਵੋ, ਪੈਲਸ ਦੇ ਵਿੱਚ ਪਿਛਲੇ ਸਾਲ ਬਹੁਤ ਵਧੀਆ ਪ੍ਰਬੰਧ ਸੀ ਰੋਟੀ ਪਾਣੀ ਦਾ, ਜਿਵੇਂ ਕਿ ਬਰਾਤ ਦੇ ਲਈ ਪ੍ਰਬੰਧ ਕੀਤਾ ਜਾਂਦਾ, ਐਵੇਂ ਕਿਸਾਨਾਂ ਦੇ ਲਈ ਫ੍ਰੀ ਵਿੱਚ ਲੰਗਰ ਤਿਆਰ ਕੀਤਾ ਗਿਆ ਸੀ। ਹੋਪ ਇਸ ਵਾਰ ਵੀ ਹੋਵੇਗਾ। ਸਭ ਤੋਂ ਪਹਿਲਾਂ ਤੁਸੀਂ ਡੈਕੋਰੇਸ਼ਨ ਦੇਖ ਲਓ, ਸਾਰੀ ਏ ਟੂ ਜ਼ੈਡ ਪੂਰਾ ਜਗਮਗ ਕੀਤਾ ਪਿਆ। ਤੇ ਇੱਧਰ ਦੁਕਾਨਾਂ ਲੱਗੀਆਂ ਹੋਈਆਂ ਨੇ ਕੀੜੇ ਮਾਰ ਦਵਾਈਆਂ ਦੀਆਂ, ਕੀਟਨਾਸ਼ਕ ਦਵਾਈਆਂ ਦੀਆਂ ਦੁਕਾਨਾਂ ਤੇ ਆਲੂਆਂ ਸੰਬੰਧੀ ਸੁਝਾਅ ਲੈਣ ਦੇ ਲਈ ਦੁਕਾਨਾਂ ਇੱਥੇ ਸਜੀਆਂ ਹੋਈਆਂ ਨੇ। ਤੇ ਕਿਸਾਨ ਭਰਾਵੋ, ਮੇਲੇ ਦੇ ਵਿੱਚ ਯੂਟਿਊਬਰ ਵੀ ਬਹੁਤ ਮਿਲੇ, ਜਿਹੜੇ ਕਿ ਸਾਡੇ ਭਰਾ ਯੂਟਿਊਬ ਦੇ ਉੱਪਰ ਤੁਹਾਨੂੰ ਫ੍ਰੀ ਵਿੱਚ ਬਹੁਤ ਵਧੀਆ ਜਾਣਕਾਰੀ ਦਿੰਦੇ ਰਹਿੰਦੇ ਨੇ। ਸੰਧੂ ਫਾਰਮ ਜੋਧਾ ਵਾਲੇ ਵੀਰ ਜੀ ਤੇ ਪ੍ਰਗਟ ਸਿੰਘ ਕ੍ਰੌਪ ਇਨਫੋਰਮੇਸ਼ਨ ਤੋਂ ਤੇ ਸਤਵਿੰਦਰ ਸਿੰਘ ਸੱਤਾ ਵੀਰ, ਜਿਹੜਾ ਕਿ ਟਰੈਕਟਰਾਂ ਬਾਰੇ ਬਹੁਤ ਵਧੀਆ ਜਾਣਕਾਰੀ ਦਿੰਦੇ ਨੇ, ਇਹਨਾਂ ਨਾਲ ਵੀ ਮੁਲਾਕਾਤ ਹੋਈ ਜੀ ਮੇਲੇ ਦੇ ਵਿੱਚ। ਕਿਸਾਨ ਭਰਾਵੋ, ਇਸ ਤੋਂ ਬਾਅਦ ਜਿੰਨੀਆਂ ਵੀ ਗ੍ਰੀਨ ਫਲਾਈ ਵਗੈਰਾ ਮਹਿੰਦਰਾ ਕੰਪਨੀ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਜਿੰਨੀਆਂ ਵੀ ਸਟਾਲਾਂ ਲੱਗੀਆਂ ਹੋਈਆਂ ਸੀ, ਇੱਥੋਂ ਤੁਸੀਂ ਆਲੂਆਂ ਦੇ ਸੰਬੰਧ ਵਿੱਚ ਹਰ ਇੱਕ ਕਿਸਮ ਦੀ ਜਾਣਕਾਰੀ ਲੈ ਸਕਦੇ ਹੋ। ਟਿਊਮਰ ਤੋਂ ਲੈ ਕੇ G one, G two, G three, G four ਤੱਕ ਤੁਸੀਂ ਬੀ ਵੀ ਨਵਾਂ ਬੁੱਕ ਕਰ ਸਕਦੇ ਹੋ, ਜਿਹੜੇ ਕਿਉਂਕਿ ਜਿਹੜੇ ਨਵੇਂ ਕਿਸਾਨ ਭਰਾ ਆਲੂ ਦੇ ਵਿੱਚ ਆਉਂਦੇ ਨੇ, ਬੀ ਦੀ ਖੇਤੀ ਆਲੂ ਦੀ ਸਾਰੀ, ਕਿਉਂਕਿ ਜਿਹਦੇ ਕੋਲ ਸਹੀ ਬੀ ਲੱਗ ਗਿਆ ਨਾ, ਉਹ ਆਲੂ ਦੇ ਵਿੱਚ ਮਾਰ ਨਹੀਂ ਖਾਊਗਾ। ਆਲੂ ਦਾ ਬੀ ਛੇਤੀ ਪਿਓ ਪੁੱਤ ਨੂੰ ਨਹੀਂ ਦਿੰਦਾ ਹੈਗਾ, ਆਲੂ ਦੇ ਬੀ ਵਿੱਚ ਇੰਨਾ ਕੁ ਜ਼ਿਆਦਾ ਓਹਲਾ। ਕਿਸਾਨ ਭਰਾਵੋ, ਜਦੋਂ ਵੀ ਖੇਤੀ ਆਲੂ ਦੀ ਸਟਾਰਟ ਕਰਨੀ ਆ, ਬਾਏ ਰਿਟਰਨ ਦੇ ਵਿੱਚ ਜਦੋਂ ਵੀ ਤੁਸੀਂ ਬੀ ਲੈਣਾ, ਬਾਏ ਰਿਟਰਨ ਦੇ ਵਿੱਚ ਲੈਣਾ ਕਿਸਾਨ ਭਰਾਵੋ। ਇਹੀ ਇੱਥੇ ਮੇਲੇ ਦੇ ਵਿੱਚ ਆਪਾਂ ਨੂੰ ਸਮਝਾਇਆ ਗਿਆ। ਇਸ ਤੋਂ ਇਲਾਵਾ ਕਿਸਾਨ ਭਰਾਵੋ, ਆਲੂਆਂ ਸੰਬੰਧੀ ਸਾਰੀਆਂ ਕਿਸਮ ਦੀਆਂ ਦਵਾਈਆਂ ਬਾਰੇ ਵੀ ਦੱਸਿਆ ਗਿਆ। ਹਰ ਇੱਕ ਸਟਾਲ 'ਤੇ ਹਰ ਇੱਕ ਕੰਪਨੀ ਦਾ ਬੰਦਾ ਆਪਣੀ ਦਵਾਈ ਦੇ ਬਾਰੇ ਦੱਸਦਾ ਸੀ ਤੇ ਉਹਦੀ ਪ੍ਰੋਪਰ ਡੋਜ਼ ਵੀ ਦੱਸੀ ਗਈ।
ਜੇਕਰ ਤੁਸੀਂ ਇਹ ਕਿਸਾਨ ਮੇਲੇ 'ਚ ਨਹੀਂ ਆਏ, ਅੱਗੇ ਕਿਸਾਨ ਮੇਲਿਆਂ 'ਚ ਜਾਓਗੇ ਤਾਂ ਬਹੁਤ ਭਰਾ ਮੈਨੂੰ ਨਟੀਵੋ ਦੀ ਡੋਜ਼ ਦੀ ਕਹੀ ਜਾਂਦੇ ਸੀ ਵੀ ਨਟੀਵੋ ਦੀ ਡੋਜ਼ ਅੱਸੀ ਗ੍ਰਾਮ ਆ ਜੀ। ਮੈਂ ਤਾਂ ਕਹਿਣਾ ਜੀ ਮੇਲੇ ਲੱਗ ਰਹੇ ਨੇ ਹੁਣ ਕਿਸਾਨ ਮੇਲੇ, ਬਹਿਰ ਦੀ ਸਟਾਲ 'ਤੇ ਜਾ ਕੇ ਡੋਜ਼ ਪੁੱਛ ਲਓ, ਕੰਪਨੀ ਵਾਲੇ ਤੁਹਾਨੂੰ ਆਪ ਸਿੱਧਾ ਦੱਸਣਗੇ। ਮੇਰੀ ਤੇ ਹੋਰ ਯੂਟਿਊਬਰਾਂ ਦੀ ਲੋੜ ਹੀ ਨਹੀਂ ਕਿ ਪੁੱਛਣ ਪੁਛਾਉਣ ਨੂੰ ਨਾ। ਅਤੇ ਕਿਸਾਨ ਭਰਾਵੋ, ਜਦੋਂ ਵੀ ਮੇਲਿਆਂ 'ਤੇ ਜਾਵੋ, ਦਵਾਈਆਂ ਬਾਰੇ ਜਾਣਕਾਰੀ ਜ਼ਰੂਰ ਲਵੋ, ਸੰਦ ਸੰਦੇੜੇ ਦੇਖ ਕੇ ਨਾ ਮੇਲਿਆਂ 'ਚੋਂ ਵਾਪਸ ਮੁੜਿਆ ਕਰੋ। ਅਤੇ ਇੱਥੇ ਮੇਲੇ ਦੇ ਵਿੱਚ ਇਹੀ ਜ਼ਿਆਦਾ ਜ਼ੋਰ ਦਿੱਤਾ ਗਿਆ ਸੀ ਵੀ ਆਲੂ ਦੀ ਖੇਤੀ ਕਿਵੇਂ ਕਰਨੀ ਆ, ਉਹਨਾਂ ਬਾਰੇ ਨੌਲੇਜ ਕਿਵੇਂ ਇਕੱਠੀ ਕਰਨੀ ਆ। ਇੱਧਰ ਖੱਬੇ ਹੱਥ ਜੀ ਐਸ ਪੀ, ਬੈਰ, ਹਲੀਨਾ, ਸਾਰੇ ਵੀਰਾਂ ਨੇ ਆਪਾਂ ਨੂੰ ਆਲੂਆਂ ਸੰਬੰਧੀ ਜਿੰਨੀਆਂ ਵੀ ਦਵਾਈਆਂ ਆਉਂਦੀਆਂ ਨੇ ਉਹਨਾਂ ਬਾਰੇ ਪੂਰੀ ਡਿਟੇਲ ਦੇ ਵਿੱਚ ਦੱਸੀ ਵੀ ਕਿਹੜੀ ਡੋਜ਼ ਕਿੰਨੇ ਤੋਂ ਕਿੰਨੇ ਪਾਉਣੀ। ਲਓ ਜੀ ਕਿਸਾਨ ਭਰਾਵੋ, ਇਹ ਪੈਲਸ ਦੇ ਅੰਦਰ ਏ ਸੀ ਹਾਲ ਸਜਿਆ ਹੋਇਆ, ਜਿੱਥੇ ਬੈਠਣ ਲਈ ਕਿਤੇ ਚੇਅਰ ਨਹੀਂ ਮਿਲਦੀ। ਅਤੇ ਖੱਟੜਾ ਪੋਟੈਟੋ ਗਰੁੱਪ ਵੱਲੋਂ ਬਹੁਤ ਵਧੀਆ ਬੁਲਾਰੇ ਇੱਥੇ ਲਿਆਂਦੇ ਰਹੇ। ਉਹਨਾਂ ਨੇ ਬੁਲਾਰਿਆਂ ਨੇ ਆਲੂ ਦੀ ਖੇਤੀ ਬਾਰੇ ਪੂਰੀ ਡੀਪਲੀ ਤੁਹਾਨੂੰ ਜਾਣਕਾਰੀ ਦਿੱਤੀ ਗਈ ਆ ਵੀ ਆਲੂ ਨੂੰ ਕਦੋਂ ਬੀਜਣਾ, ਕਿਹੜਾ ਬੀਜ ਬੀਜਣਾ, ਕਿੰਨੀ ਖਾਦ ਪਾਉਣੀ ਆ, ਕਦੋਂ ਵੇਲਾਂ ਵੱਢਣੀਆਂ ਨੇ, ਕਦੋਂ ਪਟਾਈ ਕਰਨੀ ਆ, ਅਤੇ ਸਾਰੀ ਘੁੰਮ ਘੁਮਾ ਕੇ ਬੀਜ ਦੀ ਖੇਤੀ ਆ, ਬੀਜ ਆਪਾਂ ਨੂੰ ਅਸਲੀ ਕਿੱਥੋਂ ਮਿਲੂਗਾ, ਉਹ ਸਾਰੀ ਡਿਟੇਲ ਆ ਪੰਡਾਲ ਦੇ ਵਿੱਚ ਬੁਲਾਰਿਆਂ ਨੇ ਵੱਲੋਂ ਦਿੱਤੀ ਗਈ ਆ। ਅਤੇ ਇੱਥੇ ਆਪਣੇ ਇੰਡੀਆ ਦੇ ਪੋਟੈਟੋ ਕਿੰਗ ਸੰਘਾ ਫਾਰਮ ਵਾਲੇ ਵੀ ਪਹੁੰਚੇ ਵੀਰ, ਉਹਨਾਂ ਨੇ ਵੀ ਸਪੀਚ ਦਿੱਤੀ ਅਤੇ ਬਹੁਤ ਵਧੀਆ ਇੱਥੇ ਨੌਲੇਜ ਆਪਾਂ ਨੂੰ ਮਿਲੀ। ਏ ਸੀ ਵਿੱਚ ਬੈਠ ਕੇ ਆਰਾਮ ਦੇ ਨਾਲ ਇਹ ਆਪਾਂ ਨੇ ਨੌਲੇਜ ਇਕੱਠੀ ਕੀਤੀ ਆ। ਅਤੇ ਆਲੂਆਂ ਬਾਰੇ ਇੱਦੋਂ ਹੋਰ ਕਿਤੇ ਮੈਨੂੰ ਨਹੀਂ ਲੱਗਦਾ ਇੰਡੀਆ ਦੇ ਵਿੱਚ ਆਪਾਂ ਨੂੰ ਨੌਲੇਜ ਮਿਲ ਜੂਗੀ।
ਫਾਰਮਰ ਨਾ ਵੱਜੀਏ, ਆਪਾਂ ਇੰਡਸਟਰੀਅਲ ਫਾਰਮਰ ਵੱਜੀਏ। ਜਦੋਂ ਗੱਲ ਹੁੰਦੀ ਹੈ ਕਿਸਾਨਾਂ ਦੀ, ਜਦੋਂ ਗੱਲ ਹੁੰਦੀ ਹੈ ਕਿਸਾਨਾਂ ਦੇ ਮੁੱਦਿਆਂ ਦੀ, ਤਾਂ ਇਹ ਕਿਉਂ ਹੈ ਕਿ ਸਰਕਾਰਾਂ ਆਪਣੇ ਤੇ ਧੱਕਾ ਕਰਦੀਆਂ? ਕਿਉਂਕਿ ਆਪਾਂ ਇਕੱਠੇ ਨਹੀਂ ਗਏ। ਜਦ ਤੱਕ ਆਪਾਂ ਇਕੱਠੇ ਨਹੀਂ ਹੁੰਦੇ, ਜਦ ਤੱਕ ਆਪਾਂ ਆਪਣੇ ਪਰਸਨਲ ਡਿਫਰੈਂਸਸ ਨਹੀਂ ਛੱਡਦੇ, ਆਪਾਂ ਪਰਸਨਲ ਸਾੜਾ ਨਹੀਂ ਛੱਡਦੇ ਤੇ ਇੱਕ ਇੱਕ ਪੁਆਇੰਟ ਤੇ ਇਕੱਠੇ ਨਹੀਂ ਹੁੰਦੇ, ਆਪਣੇ ਨਾਲ ਹੀ ਧੱਕਾ ਲੋਕਾਂ ਨੇ ਕਰੀ ਜਾਣਾ। ਜਿਸ ਦਿਨ ਆਪਾਂ ਇਕੱਠੇ ਹੋ ਗਏ ਨਾ, ਐਮਐਨਸੀਆਂ ਮੂਹਰੇ ਲਾ ਲਈਆਂ, ਤਾਂ ਫੇਰ ਜਾਣਾ। ਜੇ ਅੰਬਾਨੀ ਅਦਾਨੀ ਪੰਜਾਬ ਆ ਕੇ ਸਾਈਲੋ ਲਾ ਸਕਦੇ ਆ, ਤੇ ਖੱਟੜਾ ਗਰੁੱਪ ਦੇ ਜਿਹੜੇ ਫਾਰਮਰ ਨੇ ਜੇ ਇਕੱਠੇ ਹੋ ਜਾਣ ਤਾਂ ਇਹ ਸਾਈਲੋ ਨਹੀਂ ਲਾ ਸਕਦੇ? ਇਹ ਟ੍ਰੇਡ ਨਹੀਂ ਕਰ ਸਕਦੇ? ਕਿਉਂ ਨਹੀਂ ਕਰ ਸਕਦੇ? ਗੱਲ ਸੋਚ ਦੀ ਹੈ। ਸੋਚ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਜਿਹੜੀ ਚੀਜ਼ ਆਪਾਂ ਨੂੰ ਆਦਤ ਪੈ ਗਈ, ਆਪਾਂ ਉਸੇ ਚੀਜ਼ ਤੇ ਤੁਰੀਏ। ਪਰ ਜੇ ਆਪਾਂ ਗਰੋ ਕਰਨਾ ਚਾਹੁੰਦੇ ਹਾਂ, ਜੇ ਆਪਾਂ ਦੁਨੀਆ ਦੇ ਵਿੱਚ, ਜਿਵੇਂ ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਕਿਹਾ ਕਿ ਜਾਣੇ ਜਾਣਾ ਚਾਹੁੰਦੇ ਹਾਂ, ਦੇਖੋ, ਇਕੱਠੇ ਹੋ ਕੇ ਆਪਾਂ ਪ੍ਰੋਗਰੈਸਿਵ ਫਾਰਮਿੰਗ ਵੱਲ ਚੱਲੀਏ। ਆਪਾਂ ਗੱਲ ਕਰੀਏ ਇੰਟੀਗ੍ਰੇਸ਼ਨ ਦੀ, ਫਾਰਵਰਡ ਇੰਟੀਗ੍ਰੇਸ਼ਨ ਤੇ ਬੈਕਵਰਡ ਇੰਟੀਗ੍ਰੇਸ਼ਨ ਦੀ। ਜੇ ਆਪਾਂ ਆਲੂ ਲਾਉਂਦੇ ਹਾਂ ਤਾਂ ਆਪਾਂ ਸਟਾਰਚ ਵੱਲ ਵੀ ਤੁਰੀਏ।
ਜੇ ਆਪਾਂ ਅੱਜ ਮੱਕੀ ਲਾਉਣੇ ਤਾਂ ਆਪਾਂ ਸਾਈਲੇਜ ਵੱਲ ਵੀ ਤੁਰੀਏ, ਜੇ ਆਪਾਂ ਕਣਕ ਲਾਉਣੇ, ਝੋਨਾ ਲਾਉਣੇ ਆ ਤਾਂ ਆਪਾਂ ਬੇਲਿੰਗ ਵੱਲ ਨੂੰ ਵੀ ਤੁਰੀਏ, ਬੇਲਿੰਗ ਤੋਂ ਸੀਐਨਜੀ ਵੱਲ ਨੂੰ ਵੀ ਤੁਰੀਏ। ਜੇ ਲੋਕੀ ਲਾ ਸਕਦੇ ਆ ਤੇ ਆਪਾਂ ਕਿਉਂ ਨਹੀਂ?
ਲਓ ਜੀ ਕਿਸਾਨ ਭਰਾਵੋ, ਇਹ ਹੈਗਾ ਏਸੀ ਹਾਲ ਤੋਂ ਬਾਹਰ ਆ ਕੇ ਜਿੱਥੇ ਪੈਲਸ ਦੀ ਕਾਰ ਪਾਰਕਿੰਗ ਹੁੰਦੀ ਆ, ਠਾਠਾਂ ਮਾਰਦਾ ਕਿਸਾਨਾਂ ਦਾ ਇਕੱਠ, ਜਿਹੜਾ ਕਿ ਪੰਦਰਾਂ ਹਜ਼ਾਰ ਤਕਰੀਬਨ ਤਕਰੀਬਨ ਕਿਸਾਨ ਇੱਥੇ ਪਹੁੰਚੇ ਆ। ਤੇ ਇੱਥੇ ਸਟਾਲਾਂ ਲੱਗੀਆਂ ਹੋਈਆਂ ਨੇ ਖੇਤੀਬਾੜੀ ਦੇ ਸੰਦ ਸੰਦੇੜੇ ਬਾਰੇ। ਸਟਾਲਾਂ ਦੀ ਦਿੱਖ ਦੇਖ ਲਓ ਕਿੰਨੀ ਵਧੀਆ, ਜਿਵੇਂ ਕੈਨੇਡਾ ਅਮਰੀਕਾ 'ਚ ਲੱਗੇ ਹੁੰਦੇ ਨਾ, ਐਵੇਂ ਦਾ ਦਿੱਖ ਬਣਾਈ ਪਈ ਆ। ਟੈਂਟ ਟੁੰਟ ਵਾਲੇ ਉਹ ਪੁਰਾਣੇ ਰਿਵਾਜ ਚੱਕ ਤੇ ਨਵੇਂ ਰਿਵਾਜ ਸਾਰੇ ਚਾਲੂ ਕਰੇ ਪਏ ਨੇ। ਲੋ ਜੀ, ਜੌਂਡੀਅਰ ਦੀ ਸਟਾਲ ਨੇ ਬਹਿ ਜਾ ਬਹਿ ਜਾ ਕਰਾਈ ਪਈ ਆ। ਚਲੋ ਸਾਰੀਆਂ ਸਟਾਲਾਂ ਵਧੀਆ ਨੇ, ਕਿਤੇ ਮੈਨੂੰ ਕਹੋ ਜੌਂਡੀਅਰ ਵਾਲੀ ਆਪਦਾ ਹਵਾ ਕਰੀ ਜਾਂਦਾ। ਤੇ ਕਿਸਾਨ ਭਰਾਵੋ, ਸਭ ਤੋਂ ਪਹਿਲਾਂ ਦੇਖ ਲਓ ਦਸ਼ਮੇਸ਼ ਮਲੇਰਕੋਟਲਾ। ਦਸ਼ਮੇਸ਼ ਮਲੇਰਕੋਟਲਾ ਵਾਲਿਆਂ ਦਾ ਜਿਹੜਾ ਸੁਪਰ ਸੀਡਰ ਆ ਬਹੁਤ ਅੱਛਾ ਆ, ਅੱਛੀ ਕੁਆਲਿਟੀ ਦਾ ਆ। ਤੇ ਰੈਲਾ ਚੱਲਦਾ ਜੌਂਡੀਅਰ ਅੱਠ ਫੁੱਟਾ ਸੁਪਰ ਸੀਡਰ ਆਰਾਮ ਨਾਲ ਇਹਨਾਂ ਦਾ ਚਲਾਈ ਜਾਂਦਾ। ਤੇ ਇਹਨਾਂ ਦੀ ਜਿਹੜੀ ਸਿਆੜ ਤੋਂ ਸਿਆੜ ਦੀ ਦੂਰੀ ਆ ਇੱਕ ਗਿੱਠ ਤੋਂ ਵੀ ਥੋੜ੍ਹੀ ਜਿਹੀ ਘੱਟ ਆ, ਮੰਨ ਲਓ ਇੱਕ ਗਿੱਠ ਆ, ਭਾਵ ਕਿ ਸੱਤ ਇੰਚ ਤੱਕ ਹੈ ਇਹਨਾਂ ਦੀ ਸਿਆੜ ਤੋਂ ਸਿਆੜ ਦੀ ਦੂਰੀ ਆ ਜਿਹੜੀ। ਤੇ ਅੱਠ ਫੁੱਟੇ ਵਿੱਚ ਇਹਨਾਂ ਨੇ ਤੇਰਾਂ ਟਾਈਨਾਂ ਦਿੱਤੀਆਂ ਨੇ, ਤੇਰਾਂ ਪੋਰ ਇਹ ਅੱਠ ਫੁੱਟ 'ਚ ਚਲਾਉਂਦਾ। ਤੇ ਇਹਦਾ ਜਿਹੜਾ ਦਸ਼ਮੇਸ਼ ਗੇਅਰ ਬਾਕਸ ਵਗੈਰਾ ਵਧੀਆ ਅੱਛੀ ਕੁਆਲਿਟੀ ਦਾ। ਤੇ ਇਹਨਾਂ ਦਾ ਦਸ਼ਮੇਸ਼ ਮਲੇਰਕੋਟਲੇ ਦਾ ਰੂਟਾਵੇਟਰ ਵੀ ਅੱਛੀ ਕੁਆਲਿਟੀ ਦਾ ਆ, ਕਿਤੇ ਗੇਅਰ ਗੂਰ ਨਹੀਂ ਟੁੱਟਦੇ। ਤੇ ਇਹਨਾਂ ਦੀ ਭਾਈ ਏ ਸੀ ਵਾਲੀ ਮਸ਼ੀਨ ਆਹ ਜਿਹੜੀ ਕਿ ਮੱਕੀ ਕੱਟਦੀ ਆ। ਕਟਰ ਚਾਹੇ ਤੁਸੀਂ ਆਪਦਾ ਅੱਗੇ ਕਣਕ ਵਾਲਾ ਵੀ ਪਾ ਲਓ, ਪਰ ਇਹ 'ਤੇ ਮੱਕੀ ਕਟਰ ਪਾਇਆ ਹੋਇਆ। ਤੇ ਇਹ ਜਿਹੜੀ ਮਸ਼ੀਨ ਆ ਬਹੁਤ ਵਧੀਆ, ਇਹ ਟੈਕਨੋਲੋਜੀ ਆ ਗਈ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਮੱਕੀ ਆਪਾਂ ਹੱਥਾਂ ਨਾਲ ਤੋੜਦੇ ਸੀ, ਮਸ਼ੀਨਾਂ ਦੇ ਨਾਲ ਇਹ ਹੁਣ ਕੁਝ ਘੰਟਿਆਂ ਦਾ ਕੰਮ ਰਹਿ ਗਿਆ। ਤੇ ਏਸੀ ਕੈਬਨ ਤਾਂ ਹੁਣ ਲਗਭਗ ਹਰ ਇੱਕ ਚੀਜ਼ ਨੂੰ ਲੱਗਣੇ ਸਟਾਰਟ ਹੋ ਹੀ ਚੁੱਕੇ ਨੇ ਕਿਸਾਨ ਭਰਾਵੋ। ਕਿਸਾਨ ਭਰਾਵੋ, ਇਹ ਅੱਗੇ ਹੈਗਾ ਮਾਸਟਰ ਮਾਈਂਡ ਵਾਲਿਆਂ ਦਾ ਸਪਿਨਰ ਕਹਿ ਲਓ, ਚਾਹੇ ਇਹਨੂੰ ਬੂਮ ਸਪਰੇਅਰ ਕਹਿ ਲਓ, ਚਾਹੇ ਇਹਨੂੰ ਕੀੜਾ ਕਹਿ ਲਓ। ਇਹਦੇ ਵਿੱਚ ਤੁਸੀਂ ਅੱਗੇ ਅੱਗੇ ਸਪਰੇਅ ਕਰੀ ਚੱਲੋ ਤੇ ਪਿੱਛੇ ਪਿੱਛੇ ਯੂਰੀਆ ਰੇ ਖਾਦ ਵਗੈਰਾ ਖੇਤਾਂ ਦੇ ਵਿੱਚ ਪਾਈ ਚੱਲੋ, ਇੱਕ ਵਾਰ 'ਚ ਹੀ ਤੁਹਾਡੇ ਦੋ ਕੰਮ ਹੋ ਜਾਣਗੇ। ਤੇ ਇਹਦੀ ਜ਼ਰੂਰਤ ਕਿਸਾਨ ਭਰਾਵੋ ਪੰਜਾਹ ਸੱਠ ਕਿੱਲੇ ਦੀ ਖੇਤੀ ਤੋਂ ਉੱਪਰ ਦੀ ਪਵੇਗੀ। ਤੇ ਅੱਗੇ ਆ ਗਿਆ ਬੂਮ ਸਪਰੇਅਰ, ਜਿਹੜਾ ਕਿ ਕਿਸਾਨ ਭਰਾਵੋ ਨਵੀਂ ਟੈਕਨੋਲੋਜੀ ਆ, ਨਿਊਜ਼ਲ ਆਪਣੇ ਆਪ ਘੁੰਮਦੀ ਆ, ਖੱਬੇ ਸੱਜੇ ਪਿੱਛੇ ਬੰਦਾ ਬੈਠਣ ਦੀ ਲੋੜ ਨਹੀਂ, ਆਰਾਮ ਦੇ ਨਾਲ ਨਿਊਜ਼ਲ ਆਪਣੇ ਆਪ ਹੀ ਘੁੰਮੀ ਜਾਂਦੀ ਆ, ਇਲੈਕਟ੍ਰੋਨਿਕ ਮੋਟਰ ਇਹਨੂੰ ਲੱਗੀ ਹੋਈ ਆ। ਤੇ ਇੱਦਾਂ ਦੀਆਂ ਟੈਕਨੋਲੋਜੀਆਂ ਆ ਗਈਆਂ ਪਈ। ਤੇ ਜਿਹੜਾ ਬੂਮ ਸਪਰੇਅਰ ਆ ਕਿਸਾਨ ਭਰਾਵੋ, ਮਾਸਟਰ ਮਾਈਂਡ ਵਾਲਿਆਂ ਨੇ ਤਿਆਰ ਕੀਤਾ ਪੰਜਾਬ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਇਹ ਫੇਮਸ ਹੋ ਚੁੱਕਿਆ ਹੁਣ ਤੱਕ। ਪੰਜ ਸੱਤ ਲੱਖ ਦੀ ਚੀਜ਼ ਆ ਸ਼ਾਇਦ, ਇਹ ਥੋੜ੍ਹੀ ਮਹਿੰਗੀ ਆ ਕਿਸਾਨ ਭਰਾਵੋ। ਚਲੋ ਕੋਈ ਗੱਲ ਨਹੀਂ, ਜਿਵੇਂ ਜਿਵੇਂ ਭਾਈ ਬਜਟ ਹਰੇਕ ਕਿਸਾਨ ਭਰਾ ਦਾ ਆਪਣਾ ਆਪਣਾ ਬਜਟ ਆ, ਜਿਵੇਂ ਆਈ ਜਾਂਦਾ ਉਹਨੂੰ ਸਸਤੀ ਲੱਗੀ ਜਾਂਦੀ ਆ। ਤੇ ਵਧੀਆ ਚੀਜ਼ ਬਣਾਈ ਆ, ਛਾਤਰੀ ਵਗੈਰਾ ਉੱਪਰ ਲੱਗੀ ਆ, ਉੱਚਾ ਬਹੁਤ ਆ, ਕੰਪੈਨ ਜਿੰਨਾ ਦਾ ਉੱਚਾ ਲੰਘ ਜਾਂਦਾ, ਆਰਾਮ ਦੇ ਨਾਲ ਝੋਨੇ ਦੇ ਵਿੱਚ ਸਪਰੇਅ ਕਰੀ ਚੱਲੂਗਾ। ਤੇ ਇੱਕ ਦਿੱਕਤ ਆਉਂਦੀ ਆ, ਕਈ ਵਾਰੀ ਇਹ ਧੱਸ ਜਾਂਦੇ ਨੇ ਖੇਤਾਂ ਦੇ ਸੈਂਟਰ ਵਿੱਚ ਜਾ ਕੇ, ਮੈਂ ਤਾਂ ਦੇਖਿਆ ਨੇ ਯੂਟਿਊਬ 'ਤੇ ਵੀਡੀਓ ਉੱਥੇ ਵਗੈਰਾ ਧੱਸ ਜਾਂਦੇ ਨੇ। ਤੇ ਇਹਨੂੰ ਨਿਊਜ਼ਲਾਂ ਦੇ ਪੁਆਇੰਟ ਵਗੈਰਾ ਲੱਗੇ ਹੋਏ ਨੇ, ਕਦੋਂ ਮਰਜ਼ੀ ਪਾਣੀ ਛੱਡ ਲਓ, ਕਦੋਂ ਮਰਜ਼ੀ ਪਿੱਛੇ ਰੇਹ ਪਾ ਲਓ। ਅਤੇ ਤਕਰੀਬਨ ਮੈਨੂੰ ਲੱਗਦਾ ਹਜ਼ਾਰ ਕੁ ਲੀਟਰ ਦੀ ਟੈਂਕੀ ਆ, ਆਰਾਮ ਨਾਲ ਸੱਤ ਕਿੱਲੇ ਇੱਕ ਵਾਰੀ ਟੈਂਕੀ ਭਰ ਕੇ ਕੱਢ ਦਿੰਦਾ ਆ। ਅੱਗੇ ਆ ਗਈ ਜੀ ਇਹ ਪੀ ਟੀ ਓ ਨਾਲ ਚੱਲਣ ਵਾਲੀ ਟਰਾਲੀ, ਜਿਹਨੂੰ ਕਿ ਹਿੱਸੇ ਦੇ ਵਿੱਚ ਪੀ ਟੀ ਓ ਲੱਗੀ ਹੋਈ ਆ, ਟਰੱਕ ਦਾ ਹਿੱਸਾ ਲਾਇਆ ਜਾਂਦਾ ਇਹਨੂੰ। ਅਤੇ ਇੱਧਰੋਂ ਦੇਖ ਲਓ ਜੌਂਡੀਅਰ ਟਰੈਕਟਰ ਖਿੱਚ ਰਿਹਾ, ਉੱਧਰੋਂ ਪੀ ਟੀ ਓ ਦੇ ਨਾਲ ਹੌਲੈਂਡ ਟਰੈਕਟਰ ਨਾਲ ਚਲਾਈ ਹੋਈ ਆ। ਪਰ ਪੀ ਟੀ ਓ ਵਿੱਚ ਇੰਨੀ ਪਾਵਰ ਆ ਵੀ ਟਰਾਲੀ ਅੱਗੇ ਵੱਲ ਜਾਈ ਜਾ ਰਹੀ ਆ, ਜੌਂਡੀਅਰ ਟਰੈਕਟਰ ਤੋਂ ਖਿੱਚੀ ਨਹੀਂ ਜਾ ਰਹੀ। ਅਤੇ ਪੀ ਟੀ ਓ ਦੀਆਂ ਪਾਵਰਾਂ ਨਾਲ ਟੈਕਨੋਲੋਜੀ ਲਾਤੀ। ਅਤੇ ਟਰਾਲੀਆਂ ਤਾਂ ਅੱਛੀਆਂ ਨੇ ਇਹ, ਖੈਰ ਕੋਈ ਗਲਤ ਗੱਲ ਨਹੀਂ ਹੈਗੀ। ਅਤੇ ਪਰ ਇੱਕ ਗੱਲ ਕਿਸਾਨ ਭਰਾਵੋ ਕਮੈਂਟਾਂ 'ਚ ਦੱਸਿਓ ਕਿ ਇਹਦਾ ਹਿੱਸਾ ਜਿਹੜਾ ਉਹ ਥੋੜ੍ਹਾ ਜਿਹਾ ਹਲਕਾ ਨਹੀਂ ਰਹਿ ਜਾਂਦਾ? ਡਬਲ ਹਿੱਸਾ ਲੱਗਣਾ ਚਾਹੀਦਾ, ਕਿਉਂਕਿ ਟਰੱਕਾਂ ਨੂੰ ਡਬਲ ਹਿੱਸਾ ਲੱਗਿਆ ਹੁੰਦਾ ਨਾ, ਕਿਉਂਕਿ ਜਦੋਂ ਇਹਦੇ ਹਿੱਸੇ ਦੇ ਵਿੱਚ ਕ੍ਰੋਸ ਘੁੰਮਣਾ ਅਤੇ ਉਹ ਖਾਲੀ ਜਗ੍ਹਾ ਹੋਊਗੀ ਉਹ ਹਿੱਸੇ ਵਾਲੀ, ਅਤੇ ਉੱਥੇ ਫਿਰ ਹਿੱਸਾ ਜਿਹੜਾ ਹਲਕਾ ਪੈ ਜਾਂਦਾ। ਮੈਨੂੰ ਇੱਦਾਂ ਡਰ ਲੱਗਦਾ ਵੀ ਕਿਤੇ ਹਿੱਸਾ ਟੁੱਟ ਨਾ ਜਾਵੇ। ਪਰ ਬਲਦੇਵ ਸਿੰਘ ਜੀ ਉਹਨਾਂ ਨੇ ਟਰਾਲੀ ਬਣਾਈ ਆ, ਉਹ ਤਾਂ ਕਹਿੰਦੇ ਜੀ ਟੁੱਟਦਾ ਨਹੀਂ ਹੈਗਾ, ਕਿੰਨਾ ਮਰਜ਼ੀ ਭਾਰ ਪਾ ਲਓ। ਪਰ ਕਿਤੇ ਨਾ ਕਿਤੇ ਉਹ ਗੱਲ ਦੀ ਹੈਗੀ ਆ ਟੈਨਸ਼ਨ ਵੀ ਇਹਨੂੰ ਹਿੱਸੇ ਦੋ ਲੱਗਣੇ ਚਾਹੀਦੇ ਜੀ, ਇੱਕ ਹਿੱਸੇ ਨਾਲ ਨਹੀਂ ਚੱਲਦਾ ਹੈਗਾ। ਅਤੇ ਟਰਾਲੀਆਂ ਖੈਰ ਵਧੀਆ ਨੇ ਭਾਈ, ਇਹ ਜਿਹੜੀਆਂ ਮਾੜੇ ਮੋਟੇ ਖੇਤਾਂ ਵਿੱਚ ਗੱਡ ਜਾਂਦੀਆਂ ਸੀ, ਇੱਦਾਂ ਦੀਆਂ ਸਮੱਸਿਆਵਾਂ ਚੱਕੀਆਂ ਜਾਣਗੀਆਂ ਜਦੋਂ ਇਹ ਨਵੀਂ ਟੈਕਨੋਲੋਜੀ ਆ ਗਈ। ਅਤੇ ਪੇਂਟ ਵਗੈਰਾ ਅੱਜ ਕੱਲ੍ਹ ਬਹੁਤ ਵਧੀਆ ਕੀਤਾ ਜਾਂਦਾ, ਅਸੈਸਰੀ ਵੀ ਬਹੁਤ ਅੱਛੀ ਲਗਾਈ ਜਾਂਦੀ ਆ। ਟਰਾਲੇ ਸੋਹਣੇ ਹੀ ਬਹੁਤ ਬਣਾਉਣ ਲੱਗ ਗਏ ਸਾਰੇ ਜਾਣੇ, ਟਰਾਲੇ ਬਹੁਤ ਵਧੀਆ ਬਣਾਉਂਦੇ ਨੇ, ਹਰੇਕ ਮਿਸਤਰੀ ਹੁਣ ਵਧੀਆ ਸੋਧ ਕੇ ਟਰਾਲੇ ਬਣਾਉਂਦਾ ਅਤੇ ਵਧੀਆ ਮਿਹਨਤ ਕਰਦੇ ਨੇ। ਅਤੇ ਬਲਦੇਵ ਉਹਨਾਂ ਨੇ ਜਿਹੜਾ ਪੀ ਟੀ ਓ ਵਾਲਾ ਕੰਸੈਪਟ ਲੈ ਕੇ ਆਏ ਨੇ, ਚੰਗਾ ਆ। ਬਾਕੀ ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਵੀ ਇਹ ਕਾਮਯਾਬ ਹੁੰਦਾ ਕਿ ਨਹੀਂ ਹੁੰਦਾ। ਕਿਸਾਨ ਭਰਾਵੋ, ਮਹਿੰਦਰਾ ਟਰੈਕਟਰ ਨੂੰ ਆਏ ਪੂਰੇ ਸੱਠ ਸਾਲ ਹੋ ਚੁੱਕੇ ਨੇ। ਸਭ ਤੋਂ ਜ਼ਿਆਦਾ ਸੇਲ ਮਹਿੰਦਰਾ ਦੀ ਹੀ ਆ ਆਪਣੇ ਪੂਰੇ ਇੰਡੀਆ ਦੇ ਵਿੱਚ। ਅਤੇ ਇਹਨਾਂ ਦੇ ਟਰੈਕਟਰ ਅੱਛੇ ਹੁੰਦੇ ਨੇ, ਘੱਟ ਬਜਟ ਦੇ ਵਿੱਚ ਵੱਧ ਫੀਚਰ ਪਾ ਕੇ ਦੇ ਦਿੰਦੇ ਨੇ। ਅਤੇ ਜਿਹੜਾ ਹੁਣ ਇਹਨਾਂ ਦਾ ਪੰਜਾਹ ਐਚ ਪੀ ਦਾ ਟਰੈਕਟਰ ਆ, ਇਹ 'ਤੇ ਕੋਈ ਇਹਨਾਂ ਨੇ ਸਬਸਿਡੀ ਵਗੈਰਾ ਵੀ ਰੱਖੀ ਹੋਈ ਆ। ਅੱਠ ਕੁ ਲੱਖ ਦਾ ਪੈ ਰਿਹਾ ਇਹ, ਪੰਜ ਸੌ ਪਚਾਸੀ ਡੀ I four wheel ਹੈਗਾ ਆ ਅਤੇ ਬਹੁਤ ਅੱਛਾ ਟਰੈਕਟਰ ਲੱਗਿਆ ਮੈਨੂੰ ਇਹ। ਸੁਪਰ ਸੀਡਰ ਮੈਨੂੰ ਲੱਗਦਾ ਇਹ ਵੀ ਸ਼ਾਇਦ ਇਹ ਖਿੱਚੇ, ਜਿਵੇਂ ਕਿ ਜੌਂਡੀਅਰ ਪੰਜਾਹ ਪੰਜਾਹ ਡੀ ਸੁਪਰ ਸੀਡਰ ਨਹੀਂ ਨਾ ਖਿੱਚਦਾ, ਇਹ ਵੀ ਸ਼ਾਇਦ ਹੀ ਖਿੱਚੇ ਸੁਪਰ ਸੀਡਰ ਨੂੰ, ਬਾਕੀ ਵੇਖੋ। ਕਿਸਾਨ ਭਰਾਵੋ, ਇਹਨਾਂ ਬਾਰੇ ਤੁਸੀਂ ਜਾਣਦੇ ਹੋ, ਲਿਮਕਨ ਵਾਲੇ ਐਮ ਬੀ ਪਲਾਉ ਦੀ ਦੁਨੀਆ ਦੇ ਵਿੱਚ ਬੈਸਟ ਨੇ। ਐਮ ਬੀ ਪਲਾਉ ਇਹਨਾਂ ਦਾ ਰੈਲਾ ਚੱਲਦਾ, ਬਹੁਤ ਵਧੀਆ ਐਮ ਬੀ ਪਲਾਉ ਆ ਲਿਮਕਨ ਵਾਲਿਆਂ ਦਾ। ਅਤੇ ਇਹਨਾਂ ਦਾ ਰੂਟਾਵੇਟਰ ਵੀ ਬਹੁਤ ਵਧੀਆ ਸ਼ਾਨਦਾਰ ਆ। ਆਲੂ ਵਾਲੇ ਵੀਰ ਲਿਮਕਨ ਦਾ ਰੂਟਾਵੇਟਰ ਬਹੁਤ ਵਰਤ ਰਹੇ ਨੇ। ਥੋੜ੍ਹਾ ਮਹਿੰਗਾ ਜ਼ਰੂਰ ਆ, ਪਰ ਸ਼ਾਨਦਾਰ ਬਹੁਤ ਆ, ਰੈਲਾ ਆ, ਆਰਾਮ ਦੇ ਨਾਲ ਟਰੈਕਟਰ ਨੌ ਫੁੱਟਾ ਖਿੱਚੀ ਜਾਂਦਾ ਹੈ। ਅਤੇ ਐਮ ਬੀ ਪਲਾਉ ਇਹਨਾਂ ਦਾ ਤਿੰਨ ਵਾਲਾ ਦੇਖ ਲਓ, ਬਹੁਤ ਵਧੀਆ, ਤਕਰੀਬਨ ਤਿੰਨ ਕੁ ਲੱਖ ਦਾ ਤਿੰਨ ਵਾਲਾ, ਬਾਕੀ ਪੱਚੀ ਚਾਲੀ ਹਜ਼ਾਰ ਦਾ ਟਾਇਰ ਲੱਗਦਾ, ਅਸੈਸਰੀ ਲੱਗਦੀ ਆ, ਸਾਢੇ ਤਿੰਨ 'ਚ ਪਹੁੰਚ ਜਾਂਦਾ। ਲਓ ਜੀ, ਅੱਗੇ ਆ ਗਈ ਆ ਮਿਸਤਰੀਆਂ ਦੇ ਕੰਮ ਦੀ ਚੀਜ਼, ਚਾਹੇ ਕਿਸਾਨ ਵੀ ਵਰਤ ਲੈਣ, ਕੋਈ ਗੱਲ ਨਹੀਂ, ਕਿਸਾਨ ਵੀ ਅੱਜ ਕੱਲ੍ਹ ਮਿਸਤਰੀ ਬਣ ਰਹੇ ਨੇ, ਬਹੁਤ ਵਧੀਆ ਗੱਲ ਆ। ਅਤੇ ਰੋਬਟ ਵੈਲਡਿੰਗ ਆ ਜੀ, ਮਿਗ ਵੈਲਡਿੰਗ ਜਿਹਨੂੰ ਕਿਹਾ ਜਾਂਦਾ ਆ। ਮਿਗ ਵੈਲਡਿੰਗ ਮਤਲਬ ਕਿ ਇਹਦੇ ਵਿੱਚ ਰਾਡਾਂ ਪਾਉਣ ਦੀ ਲੋੜ ਨਹੀਂ, ਆਪਣੇ ਆਪ ਹੀ ਨਿਕਲੀ ਜਾਂਦੇ ਨੇ। ਰੋਬਟ ਹੈ ਇਹ ਵੈਲਡਿੰਗ ਵਾਲਾ। ਅਤੇ ਵੀਰ ਉਹਨਾਂ ਕੋਲੇ ਇੱਥੇ ਵੈਲਡਿੰਗ ਸੈੱਟ ਵੀ ਪਏ ਨੇ, ਮਹਿੰਗੇ ਤੋਂ ਮਹਿੰਗੇ, ਸਸਤੇ ਤੋਂ ਸਸਤੇ। ਅਤੇ ਤੁਹਾਨੂੰ ਦਿਖਾ ਦਿੰਦਾ ਵੀ ਵੈਲਡਿੰਗ ਸੈੱਟ ਕਿੰਨੇ ਵਧੀਆ ਸ਼ਾਨਦਾਰ ਵੀਰ ਉਹਨਾਂ ਨੇ ਰੱਖੇ ਹੋਏ ਨੇ। ਪਚਵੰਜਾ ਸੌ ਦਾ ਵੈਲਡਿੰਗ ਸੈੱਟ ਆ ਸਭ ਤੋਂ ਛੋਟਾ, ਜਿਹੜਾ ਕਿ ਆਪਾਂ ਘਰੇ ਲਿਆ ਕੇ ਆਪਣੇ ਘਰੇਲੂ ਜੇ ਕੰਮ ਨੇ ਮਾੜੇ ਮੋਟੇ, ਮੰਜਾ ਟੁੱਟ ਗਿਆ ਕਿਤੇ, ਕਿਸੇ ਨੂੰ ਟੁੱਚ ਲਾਉਣੀ ਆ, ਕਿਸੇ ਛੋਟੀ ਚੀਜ਼ ਨੂੰ ਟੁੱਚ ਲਾਉਣੀ ਆ, ਪਚਵੰਜਾ ਸੌ ਤੋਂ ਸ਼ੁਰੂ ਹੋ ਜਾਂਦਾ ਹੈ ਵੈਲਡਿੰਗ ਸੈੱਟ।
ਕਿਸਾਨ ਭਰਾਵੋ, ਅੱਗੇ ਆ ਗਏ ਸੁਖਦੇਵ ਵਾਲੇ, ਜਿਨ੍ਹਾਂ ਦਾ ਜਿੰਦਰਾ ਚਾਲੀ ਹਜ਼ਾਰ ਦਾ ਲਿਖ ਕੇ ਲਾਇਆ ਪਿਆ ਭਾਈ ਸੁਖਦੇਵ। ਬਹੁਤ ਵਧੀਆ ਨੇ ਸੁਖਦੇਵ ਦੀਆਂ ਜਿਹੜੀਆਂ ਮਸ਼ੀਨਾਂ ਨੇ, ਬੀਜਣ ਵਾਲੀਆਂ, ਪੱਟਣ ਵਾਲੀਆਂ, ਬਹੁਤ ਅੱਛੀਆਂ ਮਸ਼ੀਨਾਂ ਨੇ। ਤੇ ਵੀਰ ਉਹਨਾਂ ਨੇ ਆਲੂ ਬੀਜਣ ਵਾਲੀ ਜਿਹੜੀ ਮਸ਼ੀਨ ਆ ਨਾ, ਉਹ 'ਤੇ ਬੁਕਿੰਗ ਕਲੋਜ਼ ਕਰ ਦਿੱਤੀ। ਕਹਿੰਦੇ ਜੀ ਨਾ ਜੀ, ਹੁਣ ਨਹੀਂ ਅਸੀਂ ਬੀਜਣ ਵਾਲੀ ਮਸ਼ੀਨ ਬਣਾ ਸਕਦੇ, ਅਗਲੇ ਸਾਲ ਤੁਹਾਨੂੰ ਦੋ ਹਜ਼ਾਰ ਪੱਚੀ 'ਚ ਦੇਵਾਂਗੇ। ਦੋ ਹਜ਼ਾਰ ਚੌਵੀ ਦੀ ਬੁਕਿੰਗ ਬੰਦ ਕਰ ਦਿੱਤੀ ਗਈ ਆ। ਤੇ ਇਹਨਾਂ ਦਾ ਜਿਹੜਾ ਡਿੱਗਰ ਆ, ਆਲੂ ਡਿੱਗਰ ਪੱਟਣ ਵਾਲੀ ਮਸ਼ੀਨ ਬਹੁਤ ਅੱਛਾ ਆ, ਤਕਰੀਬਨ ਇੱਕ ਲੱਖ ਪੰਤਾਲੀ ਹਜ਼ਾਰ ਦਾ। ਤੇ ਬਾਕੀ ਡਿਸਕਾਊਂਟ ਤਾਂ ਕਰੇ ਦੇਣਗੇ, ਕੋਈ ਗੱਲ ਨਹੀਂ, ਤੁਸੀਂ ਫੋਨ ਕਰਕੇ ਪੁੱਛ ਲਿਓ ਤੇ ਬੁਕਿੰਗ ਆਪਣੀ ਹੁਣੇ ਕਰਵਾ ਦਿਓ। ਜੇ ਆਲੂ ਪੱਟਣ ਵਾਲੀ ਤੁਹਾਨੂੰ ਸੁਖਦੇਵ ਵਾਲਿਆਂ ਦੀ ਮਸ਼ੀਨ ਚਾਹੀਦੀ ਆ, ਹੁਣੇ ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਤੇ ਜਿਹੜੀ ਮਸ਼ੀਨ ਦੀ ਚੜਾਈ ਆ ਉਹ ਤਕਰੀਬਨ ਬੱਤੀ ਇੰਚੀ ਜਿਹੜਾ ਬੈੱਡ ਆ ਉਹਦੀ ਵੀ ਪਟਾਈ ਕਰਦੀ ਆ ਤੇ ਛੱਬੀ ਇੰਚੀ ਦੀ ਵੀ ਕਰਦੀ ਆ, ਕਿਉਂਕਿ ਜਿਹੜਾ ਬੱਤੀ ਇੰਚੀ ਆਪਣੀ ਵੱਟ ਬਣ ਰਹੀ ਆ ਹੁਣ ਉਹਦੇ ਵਿੱਚ ਜਿੱਗ ਜੈਗ ਆਲੂ ਪਾਇਆ ਜਾਂਦਾ, ਦੋ ਵੱਟਾਂ ਬੱਤੀ ਬੱਤੀ ਇੰਚੀ ਦੀਆਂ, ਭਾਵ ਕਿ ਚੌਂਹਠ ਇੰਚ ਤੱਕ ਚੜਾਈ ਹੋ ਜਾਂਦੀ ਆ ਮਸ਼ੀਨ ਦੀ। ਤੇ ਬੀਜਣ ਵਾਲੀ ਮਸ਼ੀਨ ਦੀ ਤੁਸੀਂ ਖੂਬਸੂਰਤੀ ਦੇਖ ਸਕਦੇ ਹੋ ਸੁਖਦੇਵ ਵਾਲਿਆਂ ਦੀ। ਇਹ ਤੁਹਾਨੂੰ ਦੋ ਹਜ਼ਾਰ ਚੌਵੀ 'ਚ ਬਿਲਕੁਲ ਨਹੀਂ ਮਿਲਣੀ, ਬੁਕਿੰਗ ਕਰਨੀ ਆ ਦੋ ਹਜ਼ਾਰ ਪੱਚੀ ਦੀ ਕਰ ਲਓ। ਤੇ ਬਹੁਤ ਸ਼ਾਨਦਾਰ ਮਸ਼ੀਨ ਆ ਤੇ ਮੈਨੂੰ ਤਾਂ ਬਹੁਤ ਵਧੀਆ ਲੱਗੀ। ਸੁਖਦੇਵ ਵਾਲੇ ਵੈਸੇ ਪੁਰਾਣੇ ਖਿਡਾਰੀ ਨੇ ਜੀ, ਪੁਰਾਣੇ ਮਿਸਤਰੀ ਨੇ ਇਹ। ਤੇ ਇਹਨਾਂ ਨੇ ਇੱਥੇ ਆ ਦੇਖ ਲਓ ਬੁਕਿੰਗ ਕਲੋਜ਼ਡ, ਇਹਨਾਂ ਨੇ ਲਿਖ ਕੇ ਲਾ ਦਿੱਤਾ। ਵਧੀਆ ਮਸ਼ੀਨ ਅੱਛੀ ਆ। ਚਲੋ ਮੇਲੇ ਵਿੱਚ ਹੋਰ ਮਸ਼ੀਨਾਂ ਨੇ, ਆਪਾਂ ਤੁਹਾਨੂੰ ਉਹ ਦਿਖਾ ਲੈਂਦੇ ਹਾਂ, ਜੇ ਇਹ ਨਹੀਂ ਤੁਹਾਨੂੰ ਮਿਲੂਗੀ ਭਾਈ ਹੋਰ ਕੋਈ ਮਿਲ ਜਾਵੇਗੀ, ਅੱਛੀ ਹੈ ਵੀ। ਕਿਸਾਨ ਭਰਾਵੋ, ਅੱਗੇ ਆ ਗਏ ਜੱਗੀ ਹੈਰੋਂ ਵਾਲੇ। ਹੈਰੋਂ ਦੀ ਦੁਨੀਆ ਵਿੱਚ ਜੱਗੀ ਦਾ ਨਾਮ ਬਹੁਤ ਆ, ਪਰ ਹੈਰੋਆਂ ਨਾ ਮਹਿੰਗੀਆਂ ਬਹੁਤ ਹੋ ਗਈਆਂ, ਨਜਾਇਜ਼ ਮਹਿੰਗੀਆਂ ਹੋ ਗਈਆਂ। ਤਾਂ ਜਿਹੜੇ ਹਿੱਸੇ ਹੁੱਸੇ ਵਾਲੇ ਨੇ ਦੋ ਲੱਖ ਤੋਂ ਪਾਰ ਨੇ। ਅਤੇ ਜਿਹੜੀ ਆਹ ਖੜ੍ਹੀ ਆ ਮੈਨੂੰ ਲੱਗਦਾ ਬਾਰਾਂ ਬਾਰਾਂ ਦੀ, ਇਹ ਵੀ ਡੇਢ ਕੁ ਲੱਖ ਦੀ ਆ ਹਾਈਡਰੋਲਿਕ ਵਾਲੀ। ਅਤੇ ਅਠਾਰਾਂ ਤਵੀਆਂ ਵੀ ਲੱਖ ਤੋਂ ਸਵਾ ਲੱਖ ਦੀਆਂ ਬਣ ਰਹੀਆਂ ਨੇ। ਮੈਂ ਲੈ ਕੇ ਆਈ ਅਠਾਰਾਂ ਤਵੀਆਂ ਨੱਬੇ ਕੁ ਹਜ਼ਾਰ ਦੀਆਂ। ਹਾਂ, ਅਤੇ ਅੱਗੇ ਆ ਗਿਆ ਲੈਂਡ ਫੋਰਸ, ਅਮਰਗੜ੍ਹ ਵਾਲਿਆਂ ਦਾ ਸੁਪਰ ਸੀਡਰ ਆ ਲੈਂਡ ਫੋਰਸ, ਢਾਈ ਕੁ ਲੱਖ ਦਾ ਤਕਰੀਬਨ ਹੈਗਾ ਇਹ। ਇਹ ਸੱਤ ਫੁੱਟਾ ਸਾਢੇ ਸੱਤ ਫੁੱਟੇ 'ਚ ਹੁੰਦਾ ਆ, ਇਹ ਗੱਲ ਦਾ ਹਮੇਸ਼ਾ ਧਿਆਨ ਰੱਖਿਓ। ਬਾਰਾਂ ਪੋਰ ਲੱਗੇ ਹੋਏ ਨੇ, ਸਾਢੇ ਸੱਤ ਫੁੱਟੇ ਦੀ ਚੜਾਈ ਆ ਅੰਦਰੋਂ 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 ਸਾਢੇ ਸੱਤ ਫੁੱਟੇ ਦੀ ਚੜਾਈ ਆ ਅਤੇ ਬਾਰਾਂ ਪੋਰ ਇਹਨੂੰ ਲੱਗੇ ਹੋਏ ਨੇ ਕਿਸਾਨ ਭਰਾਵੋ। ਅਤੇ ਇਹਨੂੰ ਛੇਤੀ ਛੇਤੀ ਕੋਈ ਟਰੈਕਟਰ ਖਿੱਚਦਾ ਨਹੀਂ, ਕਿਉਂਕਿ ਇਹ ਸੱਤ ਨਹੀਂ ਸਾਢੇ ਸੱਤ ਆ, ਇਹ ਗੱਲ ਦਾ ਹਮੇਸ਼ਾ ਧਿਆਨ ਰੱਖਿਓ। ਜੌਂਡੀਅਰ ਬਵੰਜਾ ਦਸ ਸਾਢੇ ਸੱਤ ਹੀ ਖਿੱਚੂਗਾ, ਸਾਢੇ ਅੱਠ 'ਤੇ ਜੌਂਡੀਅਰ ਬਵੰਜਾ ਦਸ ਦਬ ਜਾਂਦਾ ਆ। ਅੱਗੇ ਆ ਗਈ ਸਾਡੇ ਨਾਭੇ ਵਾਲੇ ਰਤਨ ਵਾਲੇ ਵੀਰ। ਰਤਨ ਵਾਲੇ ਵੀਰ ਵਾਲਿਆਂ ਦਾ ਲੇਜ਼ਰ ਲੈਵਲ ਬਹੁਤ ਵਧੀਆ, ਦੇਖ ਲਓ ਇਹਨਾਂ ਦਾ ਖੁੱਲ੍ਹਦਾ ਜੈਕਾਂ ਦੇ ਰਾਹੀਂ ਸੱਤ ਫੁੱਟ ਤੋਂ ਨੌ ਫੁੱਟ ਬਣ ਜਾਂਦਾ, ਚਾਹੇ ਸੱਤ ਫੁੱਟ ਵਾਲਾ ਕਰ ਲਓ ਇਹਨੂੰ, ਚਾਹੇ ਨੌ ਕਰ ਲਓ। ਇੱਦਾਂ ਦੀ ਟੈਕਨੋਲੋਜੀ ਬਹੁਤ ਵਧੀਆ ਆ ਚੁੱਕੀ ਆ। ਅਤੇ ਇਹ ਵੀਰ ਉਹਨਾਂ ਦੇ ਸਪਰੇਅ ਟਾਇਰ ਰੱਖੇ ਹੋਏ ਨੇ, ਟਰੈਕਟਰਾਂ ਨੂੰ ਪਾ ਲਓ, ਕੀੜਾ ਬਣ ਜੂਗਾ ਤੁਹਾਡਾ ਟਰੈਕਟਰ ਹੈ ਨਾ, ਜਿਹਦੇ ਨਾਲ ਤੁਸੀਂ ਸਪਰੇਅ ਆਸਾਨੀ ਦੇ ਨਾਲ ਕਰ ਸਕਦੇ ਹੋ। ਅਤੇ ਇਹਨਾਂ ਦੀ ਕੀਮਤ ਦੇਖ ਲਓ ਵੀ ਇੱਕ ਲੱਖ ਇੱਕ ਲੱਖ ਵੀਹ ਹਜ਼ਾਰ ਦਿੱਤੀ ਹੋਈ ਆ। ਸੈੱਟ ਪੂਰੇ ਚਾਰ ਦਿੱਤੇ ਜਾਣਗੇ, ਦੋ ਨਹੀਂ ਹੈਗੇ, ਚਾਰ ਟਾਇਰਾਂ ਦਾ ਸੈੱਟ ਤੁਹਾਨੂੰ ਦਿੱਤਾ ਜਾਊਗਾ। ਅਤੇ ਇਹਨਾਂ ਦਾ ਬੂਮ ਸਪਰੇਅਰ ਵੀ ਅੱਛਾ ਆ, ਰਤਨ ਨਾਭੇ ਦਾ ਹੀ ਬਣਿਆ ਹੋਇਆ, ਸਾਰਾ ਕੁਛ ਵਧੀਆ ਬਣਾਉਂਦੇ ਨੇ। ਆਪਾਂ ਤਕਰੀਬਨ ਇਹਨਾਂ ਨਾਲ ਗਿਆਰਾਂ ਕੁ ਸਾਲਾਂ ਤੋਂ ਜੁੜੇ ਹੋਏ ਹਾਂ ਅਤੇ ਇਹਨਾਂ ਦਾ ਸੰਦ ਸੰਦੇੜਾ ਅੱਛਾ ਹੁੰਦਾ ਆ। ਸਾਡੇ ਨਾਭੇ ਵਾਲਿਆਂ ਦੇ ਲਈ ਤਾਂ ਭਾਈ ਬਹੁਤ ਵਧੀਆ ਨੇ। ਤਿੰਨ ਲੱਖ ਦਸ ਹਜ਼ਾਰ ਦਾ ਇਹਨਾਂ ਦਾ ਅੱਠ ਫੁੱਟਾ ਲੇਜ਼ਰ ਲੈਵਲ ਆ। ਅਤੇ ਜਿਹੜਾ ਖੁੱਲ੍ਹਦਾ ਉਹਦੀ ਕੀਮਤ ਵੱਖਰੀ ਹੋਵੇਗੀ, ਜਿਹੜਾ ਸਾਈਡਾਂ ਤੋਂ ਜੈਕਾਂ ਦੇ ਰਾਹੀਂ ਖੁੱਲ੍ਹ ਜਾਂਦਾ ਆ।
ਉਹ ਬਾਹਰਲਾ ਹੁੰਦਾ, ਉਧਰ ਬਣਾ ਲਈ ਵੀਡੀਓ।
ਸ਼ਾਨਦਾਰ ਸੰਦ ਸੰਦੇੜਾ ਅੱਜ ਕੱਲ੍ਹ ਬਣਨ ਲੱਗ ਗਿਆ, ਇਹ ਗੱਲ ਵਿੱਚ ਕੋਈ ਸ਼ੱਕ ਨਹੀਂ ਹੈਗਾ।
ਹਾਂ, ਉਹ ਬਾਹਰਲਾ ਹੁੰਦਾ।
ਬਸੰਤ ਵਾਲਿਆਂ ਦਾ ਡਿੱਗਰ ਦੇਖ ਲਓ ਜੀ, ਮਸ਼ਹੂਰ ਆ, ਕਾਫੀ ਵਧੀਆ ਮਸ਼ਹੂਰ ਆ ਆਪਣੇ ਛੋਟੇ ਕਿਸਾਨ ਭਰਾਵਾਂ ਦੇ ਲਈ।
ਇਹ ਕਰੋ ਤੀਹ ਇੰਚ ਦੇ ਆ।
ਬਸੰਤ ਵਾਲਿਆਂ ਦਾ ਵੀ ਡਿੱਗਰ ਬੈਸਟ ਆ। ਇਹ ਵੀ ਤੁਸੀਂ ਚਾਹੋ ਤਾਂ ਸਕਰੀਨ 'ਤੇ ਨੰਬਰ ਚੱਲ ਰਿਹਾ, ਇਹਨਾਂ ਨਾਲ ਕੰਟੈਕਟ ਕਰਕੇ ਬੁੱਕ ਕਰਵਾ ਸਕਦੇ ਹੋ।
ਤੀਹ ਤੋਂ ਬੱਤੀ ਇੰਚ ਵੱਟੀ ਆ।
ਅਤੇ ਇੱਧਰ ਆ ਗਈ ਕਿਸਾਨ ਭਰਾਵੋ ਬਸੰਤ ਵਾਲਿਆਂ ਦੀ ਛੱਬੀ ਇੰਚੀ ਮਸ਼ੀਨ, ਜਿਹੜੀ ਕਿ ਆਲੂ ਵਧੀਆ, ਬਹੁਤ ਵਧੀਆ ਬਿਜਾਈ ਕਰਦੀ ਆ।
ਇਹ ਛੱਬੀ ਇੰਚ ਇਹ ਵੀ ਛੱਬੀ ਲੱਗਦੀ ਆ।
ਛੋਟੇ ਕਿਸਾਨ ਭਰਾਵਾਂ ਲਈ ਇਹ ਸੰਦ ਜਿਹੜੇ ਚੰਗੇ ਨੇ।
ਉਹ ਆ ਗਈ ਅੱਗੇ ਤਾਂ ਤੀਹ ਇੰਚੀ।
ਪਹਿਲੇ ਵਾਲੇ ਦੇਖੋ ਹਾਈ ਲੈਵਲ ਦੀਆਂ ਗੱਲਾਂ ਬਾਤਾਂ ਸੀ, ਅਤੇ ਛੋਟੇ ਕਿਸਾਨ ਭਰਾ ਬਸੰਤ ਵਾਲਿਆਂ ਦਾ ਵੀ ਲੈ ਸਕਦੇ ਨੇ। ਛੱਬੀ ਇੰਚ 'ਤੇ ਇਹ ਬਿਜਾਈ ਕਰ ਰਹੀ ਆ, ਜਿਹੜਾ ਬੈੱਡ ਮਤਲਬ ਕਿ ਸਿਆੜ ਬਣਦਾ ਹੈ ਛੱਬੀ ਛੱਬੀ ਦੇ ਦੋ। ਲਓ ਜੀ, ਅੱਗੇ ਆ ਗਏ ਆਪਣੇ ਡਿਵੈਲਪ ਵਾਲੇ ਦੁੱਗਰੀ ਤੋਂ।
ਕੋਈ ਪ੍ਰਾਈਸ ਤਾਂ ਪਾਇਆ ਨਹੀਂ ਹੋਇਆ,
ਇਹ ਵੀਰ ਬਹੁਤ ਵਧੀਆ ਸੰਦ ਸੰਦੇੜਾ ਬਣਾਉਂਦੇ ਨੇ।
ਸਾਰੇ ਸਪਰਿੰਗ
ਇਹਨਾਂ ਦੇ ਹਲਾਂ ਦੀ ਤੁਸੀਂ ਖੂਬਸੂਰਤੀ ਚੈੱਕ ਕਰ ਸਕਦੇ ਹੋ। ਪੰਦਰਾਂ ਦੇ ਹਲ ਨੇ, ਜੈਕ ਲੱਗੇ ਹੋਏ ਨੇ, ਬੱਤੀ ਲੱਗੀ ਹੋਈ ਆ ਅਤੇ ਇੱਕ ਲੱਖ ਪੰਜ ਹਜ਼ਾਰ ਦੇ ਨੇ।
ਬੱਤੀ ਤਾਂ ਲੱਗਣੀ ਚਾਹੀਦੀ ਆ। ਪੰਦਰਾਂ ਕਰਤੀ
ਕੋਈ ਗੱਲ ਨਹੀਂ, ਲੈਸ ਕਰ ਦੇਣਗੇ, ਆਪਣੀ ਵੀਡੀਓ ਦੇਖ ਕੇ ਨਾਮ ਲੈ ਦਿਓ, ਵੀਰ ਉਹਨਾਂ ਕੋਲੇ ਲੈਸ ਕਰ ਦੇਣਗੇ।
ਉਹ ਤਾਂ ਫਿਰ ਢਾਈ ਕੁ ਆ ਜਾਣਗੇ।
ਅਤੇ ਵੀਰ ਉਹਨਾਂ ਦੇ ਹਲ ਨੇ, ਸੁਪਰ ਸੀਡਰ ਆ, ਰੂਟਾਵੇਟਰ ਆ, ਹੈਰੋਆਂ ਨੇ, ਟਰਾਲੀਆਂ ਨੇ, ਬਹੁਤ ਵਧੀਆ ਖੂਬਸੂਰਤੀ ਦੇ ਨਾਲ ਇਹ ਤਿਆਰ ਕਰਦੇ ਨੇ।
ਰੰਗ ਬਹੁਤ ਵਧੀਆ ਨਾ ਡਿਵੈਲਪ ਵਾਲਿਆਂ ਦਾ, ਹਾਂ, ਰੰਗ ਦੀ ਪਾਊਡਰ ਪੇਂਟ ਬਹੁਤ ਵਧੀਆ ਕਰਦੇ ਨੇ।
ਫੁੱਲ ਹੈਵੀ ਡਿਊਟੀ ਕੰਮ ਕਰਦੇ ਨੇ, ਇਹ ਨਹੀਂ ਹੈਗਾ ਵੀ ਲੋਹਾ ਦੂਜੇ ਲੋਟ ਲਾਤਾ। ਅਤੇ ਥੋੜ੍ਹੇ ਜਿਹੇ ਰੇਟ ਵੀ ਚਲੋ ਜਿਹੋ ਜਿਹੀ ਕੁਆਲਿਟੀ ਉਹੋ ਜਿਹੇ ਰੇਟ ਨੇ, ਪਰ ਜੇਕਰ ਆਪਾਂ ਰੇਟ ਦੇਖੀਏ ਤਾਂ ਮਾਰਕੀਟ ਦੇ ਵਿੱਚ ਇਹੋ ਜਿਹੀ ਕੁਆਲਿਟੀ ਤੁਹਾਨੂੰ ਉਹ ਰੇਟ ਦੇ ਮੁਤਾਬਕ ਨਹੀਂ ਮਿਲਣੀ।
ਹਾਂ, ਕਿੱਲੀ ਪਾਈ ਇਹਦੇ ਵਿੱਚ ਪੈ ਜਾਂਦਾ।
ਇਹ ਚੀਜ਼ਾਂ ਹਮੇਸ਼ਾ ਧਿਆਨ ਵਿੱਚ ਰੱਖਿਓ। ਰੂਟਾਵੇਟਰ ਦੇਖ ਲਓ ਵੀਰ ਉਹਨਾਂ ਦਾ ਬਹੁਤ ਵਧੀਆ ਸ਼ਾਨਦਾਰ ਰੂਟਾਵੇਟਰ ਆ, ਨੌ ਫੁੱਟਾ ਰੂਟਾਵੇਟਰ ਇੱਕ ਲੱਖ ਚਾਲੀ ਹਜ਼ਾਰ ਦਾ। ਇੱਕ ਲੱਖ ਚਾਲੀ ਹਜ਼ਾਰ ਦਾ ਤੁਹਾਨੂੰ ਨੌ ਫੁੱਟਾ ਰੂਟਾਵੇਟਰ ਮਾਰਕੀਟ 'ਚੋਂ ਇੰਨੀ ਸ਼ਾਨਦਾਰ ਕੁਆਲਿਟੀ 'ਚ ਨਹੀਂ ਮਿਲਣਾ ਹੈਗਾ। ਅਤੇ ਡਿਵੈਲਪ ਵੀਰ ਵਾਲਿਆਂ ਦਾ ਸੁਪਰ ਸੀਡਰ ਢਾਈ ਲੱਖ ਦਾ, ਬਹੁਤ ਵਧੀਆ ਅੱਠ ਫੁੱਟਾ ਸੁਪਰ ਸੀਡਰ, ਤੇਰ੍ਹਾਂ ਟੈਨਾਂ ਲੱਗੀਆਂ ਹੋਈਆਂ ਨੇ, ਚੌਦ੍ਹਵੀਂ ਟੈਨ ਬਾਹਰ ਆ, ਮਤਲਬ ਕਿ ਸਾਈਡ 'ਤੇ ਦਾਣੇ ਪਾਉਂਦਾ। ਅਤੇ ਇਹਨਾਂ ਦੀ ਹੈਰੋਂ ਦੇਖ ਲਓ, ਇਹ ਭਾਈ ਬਜਟ ਤੋਂ ਬਾਹਰ ਦੀਆਂ ਗੱਲਾਂ ਨੇ, ਇਹ ਵੱਡੇ ਵੀਰ ਲੈਣਗੇ ਹੈ ਨਾ, ਜਿਹੜੇ ਹੈਗੇ ਨੇ ਸੌ ਸੌ ਕਿੱਲੇ ਦੀ ਖੇਤੀ ਕਰਦੇ ਨੇ। ਤਿੰਨ ਲੱਖ ਵੀਹ ਹਜ਼ਾਰ ਦੀ ਹੈਰੋਂ ਆ, ਜੌਂਡੀਅਰ ਵਾਲਾ ਰੰਗ ਕਰਿਆ ਹੋਇਆ, ਅਤੇ ਇਹਦੇ ਲਈ ਤਾਂ ਪੰਜਾਹ ਪਝੱਤਰ ਟਰੈਕਟਰ ਹੋਵੇ।
ਇਹਨੂੰ ਵੀ ਕਮਾਣੀ ਲਾਈ ਵੀ ਹੈ।
ਇੱਥੇ ਵੀ ਕਮਾਣੀ ਲਾਤੀ ਇਹ ਚੀਜ਼ 'ਤੇ ਵੀ। ਹੈਵੀ ਡਿਊਟੀ ਕੰਮ ਆ ਪੂਰਾ, ਕੰਮ ਨਾਲ ਕੋਈ ਸਮਝੌਤਾ ਨਹੀਂ, ਪੇਂਟ ਨਾਲ ਕੋਈ ਸਮਝੌਤਾ ਨਹੀਂ, ਇੰਨਾ ਸ਼ਾਨਦਾਰ ਪੇਂਟ ਕਰਦੇ ਨੇ। ਦਸ ਸਾਲ ਤਾਂ ਪੇਂਟ ਹੀ ਨਹੀਂ ਹਿੱਲਣਾ ਹੈਗਾ, ਹੈਰੋਂ ਨੇ ਤਾਂ ਕੀ ਹਿੱਲਣਾ। ਜਿਹੜੀ ਚੀਜ਼ ਦਾ ਦਸ ਸਾਲ ਰੰਗ ਨਾ ਹਿੱਲੇ, ਉਹ ਚੀਜ਼ ਕਿੱਥੇ ਹਿੱਲ ਜੂ। ਆਹ ਵੀ ਹੈਰੋਂ ਬਹੁਤ ਵਧੀਆ, ਇਹਨੂੰ ਕੈਂਚੀ ਹੈਰੋ ਕਹਿੰਦੇ ਨੇ, ਅਤੇ ਇੱਕ ਲੱਖ ਅੱਸੀ ਹਜ਼ਾਰ ਦੀ ਆ ਇਹ, ਦਸ ਦਸ ਦੀ ਹੈਰੋਂ ਆ। ਬਾਕੀ ਤੁਸੀਂ ਵੀਰ ਉਹਨਾਂ ਨਾਲ ਫੋਨ ਕਾਲ ਕਰਕੇ ਗੱਲਬਾਤ ਕਰ ਲਿਓ, ਚੰਗੀ ਸਲਾਹ ਨਾਲ ਤੁਹਾਨੂੰ ਚੰਗਾ ਸੰਤ ਸੰਦੇੜਾ ਹੀ ਦੇਣਗੇ। ਉਹ ਜੀ ਅੱਗੇ ਆ ਗਈ ਜੌਂਡੀਅਰ ਦੀ ਸਟਾਲ, ਜਿਹੜੀ ਕਿ ਬਹੁਤ ਵੱਡੀ ਆ, ਕਾਫੀ ਟਰੈਕਟਰ ਖੜ੍ਹੇ ਨੇ ਜੌਂਡੀਅਰ ਵਾਲਿਆਂ ਦੇ, ਅਤੇ ਪੰਜਾਹ ਪਝੱਤਰ ਈ ਸੀ ਆਰ ਡੀ ਇੰਜਣ ਦੇ ਵਿੱਚ ਆ ਚੁੱਕੇ ਆ, ਜਿਹੜੀ ਕਿ ਇਹਦੇ ਅਗਲੇ ਟਾਇਰ ਬਾਰਾਂ ਚਾਰ ਚੌਵੀ ਦੇ, ਪਿਛਲੇ ਟਾਇਰ ਹੈਗੇ ਨੇ ਸੋਲਾਂ ਨੌ ਤੀਹ ਦੇ, ਅਤੇ ਸ਼ਾਨਦਾਰ ਟਰੈਕਟਰ ਆ, ਪਝੱਤਰ ਐਚ ਪੀ ਦੇ ਵਿੱਚ ਆ ਜਾਂਦਾ ਇਹ, ਪਝੱਤਰ ਪਾਵਰਾਂ ਦਾ। ਇਹਨੇ ਤਾਂ ਦਬਣਾ ਹੀ ਕੀ ਆ। ਲਿਫਟਾਂ ਵਾਲੇ ਬਟਨ ਬੁਟਨ ਦਿੱਤੇ ਹੋਏ ਨੇ, ਅਤੇ ਡਬਲ ਜੋੜਾ ਡਿਸਟਰੀਬਿਊਟਰ ਦਾ ਵੀ ਦਿੱਤਾ ਹੋਇਆ, ਅਤੇ ਦਬਣ ਵਾਲੀਆਂ ਚੀਜ਼ਾਂ ਹੈ ਹੀ ਨਹੀਂ ਜੌਂਡੀਅਰ। ਚਲੋ ਭਰਾਵੋ ਸਾਰੇ ਟਰੈਕਟਰ ਵਧੀਆ ਨੇ, ਇਹੋ ਜਿਹੀ ਗੱਲ ਨਹੀਂ। ਪਝੱਤਰ ਐਚ ਪੀ ਦੇ ਵਿੱਚ ਜਦੋਂ ਜਾਵਾਂਗੇ ਇਦੋਂ ਵੀ ਸ਼ਾਨਦਾਰ ਹੋਰ ਟਰੈਕਟਰ ਵੀ ਨੇ। ਅਤੇ ਬਾਈ ਉਹਨਾਂ ਨੇ ਇੱਥੇ ਆ ਰੇਡੀਅਲ ਟਾਇਰ ਵੀ ਪਾ ਕੇ ਖੜਾਇਆ ਹੋਇਆ ਪੀਸ, ਇੱਕ ਜੋਧਾ ਵਾਲੇ ਬਾਈ ਦਾ ਖੜਾ।
ਕਿਸਾਨ ਭਰਾਵੋ, ਤੁਹਾਨੂੰ ਪਤਾ ਹੀ ਆ ਕਰਤਾਰ ਕੰਬਾਈਨ ਵਾਲੇ ਵੀ ਬਹੁਤ ਪੁਰਾਣੇ ਖੁੰਡ ਨੇ। ਇਹਨਾਂ ਨੇ ਆਪਣੇ ਇੰਡੀਆ ਨੂੰ ਬਹੁਤ ਜ਼ਿਆਦਾ ਕੰਬਾਈਨਾਂ ਪਹਿਲੇ ਸਮਿਆਂ ਤੋਂ ਵਧੀਆ ਕੰਬਾਈਨਾਂ ਬਣਾ ਕੇ ਦਿੱਤੀਆਂ ਨੇ। ਹੁਣ ਇਹ ਟਰੈਕਟਰ ਵੀ ਬਣਾਉਣ ਲੱਗ ਗਏ। ਬਹੁਤ ਵਧੀਆ ਸ਼ਾਨਦਾਰ ਪਝੱਤਰ ਐਚ ਪੀ ਦਾ ਟਰੈਕਟਰ ਆ ਰਿਹਾ ਇਹਨਾਂ ਦਾ, ਫੋਰ ਸਿਲੰਡਰ ਇੰਜਣ ਦੇ ਵਿੱਚ ਆ ਰਿਹਾ, ਸੀ ਆਰ ਡੀ ਆਈ। ਬਹੁਤ ਵਧੀਆ ਇਹਨੂੰ ਟੈਕਨੋਲੋਜੀ ਕਹਿੰਦੇ ਦਿੱਤੀ ਗਈ ਆ, ਜ਼ੋਰ ਬਹੁਤ ਆ, ਮੇਨ ਗੱਲ ਆ ਜਿਹੜੀ। ਅਤੇ ਅਗਲਾ ਹਿੱਸਾ ਕਰਾਰੋ ਦਾ, ਪਿਛਲਾ ਹਿੱਸਾ ਵੀ ਕਰਾਰੋ ਦਾ। ਅਤੇ ਇਹ ਪਲੇਟਾਂ ਦੇਖ ਲਓ, ਇਹ 'ਤੇ ਲੱਗੀਆਂ ਹੋਈਆਂ ਨੇ ਜਿਹੜੀਆਂ ਹੈ ਨਾ ਇੰਜਣ ਦੇ ਸੇਫਟੀ ਦੇ ਲਈ ਇਹਨਾਂ ਨੇ ਆਹ ਹੈਵੀ ਡਿਊਟੀ ਪਲੇਟਾਂ ਇੱਥੇ ਲਾਈਆਂ ਨੇ, ਆਹ ਪੱਤੀਆਂ ਬਣਾ ਬਣਾ ਕੇ। ਅਤੇ ਹੈਵੀ ਟਰੈਕਟਰ ਇਹ ਡਿਜ਼ਾਇਨ ਕਰਿਆ ਇਹਨਾਂ ਨੇ ਕਰਤਾਰ ਵਾਲਿਆਂ ਨੇ, ਕੋਈ ਮਾੜੀ ਧੀੜੀ ਗੱਲ ਨਹੀਂ ਹੈਗੀ। ਅਤੇ ਬਾਕੀ ਦੇਖੋ ਵੀ ਚਲਾ ਕੇ ਪਤਾ ਲੱਗੂਗਾ, ਹਾਲੇ ਮਾਰਕੀਟ ਦੇ ਵਿੱਚ ਨਹੀਂ ਉਤਰੇ ਹੈਗੇ, ਆਪਾਂ ਨੇ ਚਲਾਏ ਨਹੀਂ, ਆਪਾਂ ਤਾਂ ਮੇਲਿਆਂ 'ਤੇ ਹੀ ਵੇਖੇ ਨੇ। ਅਤੇ ਜਿਵੇਂ ਦੱਸ ਰਹੇ ਨੇ ਉਸ ਹਿਸਾਬ ਨਾਲ ਇਹਨਾਂ ਦੇ ਟਰੈਕਟਰ ਚੰਗੇ ਹੋਣਗੇ। ਅਤੇ ਆਪਣੇ ਗਾਉਣ ਵਾਲੇ ਵੀਰ ਆਰ ਨੇਤ ਨੇ ਵੀ ਇਹਨਾਂ ਦਾ ਇੱਕ ਕਾਲੇ ਰੰਗ ਦਾ ਟਰੈਕਟਰ ਤਿਆਰ ਕਰਵਾਇਆ ਆਪਣਾ ਲਿਮਟਿਡ ਐਡੀਸ਼ਨ ਗੋਲਡ ਸਟਾਰ ਸਮਾਣਾ ਦਾ, ਕਾਲੇ ਰੰਗ ਦੀ, ਉਹਦੇ 'ਤੇ ਏ ਸੀ ਕੈਬਨ ਵੀ ਲਵਾਇਆ। ਅਤੇ ਵਧੀਆ ਟਾਇਰ ਟੱਪਾ ਐਮ ਆਰ ਐਫ ਦੇ ਲੱਗੇ ਹੋਏ ਨੇ, ਅਠਾਰਾਂ ਚਾਰ ਤੀਹ ਦੇ ਟਾਇਰ ਨੇ, ਹੈਵੀ ਡਿਊਟੀ ਜਿਹਨੂੰ ਟਰੈਕਟਰ ਆਪਾਂ ਕਹਿ ਸਕਦੇ ਹਾਂ, ਉਹ ਟਰੈਕਟਰ ਡਿਜ਼ਾਇਨ ਕਰਿਆ। ਅਤੇ ਆਪਣੇ ਛੋਟੇ ਜ਼ਿਮੀਂਦਾਰਾਂ ਤੋਂ ਥੋੜ੍ਹੀ ਜਿਹੀ ਪਹੁੰਚ ਤੋਂ ਉੱਪਰ ਆ। ਅਤੇ ਲਗਭਗ ਇਹਦੇ ਲਈ ਭਾਈ ਸੱਤਰ ਅੱਸੀ ਕਿੱਲਿਆਂ ਦੀ ਖੇਤੀ ਹੋਣੀ ਚਾਹੀਦੀ ਆ, ਫੇਰ ਇਹ ਬਾਰਾ ਖਾਣਗੇ ਟਰੈਕਟਰ। ਕਿਸਾਨ ਭਰਾਵੋ, ਘੱਟ ਬਜਟ ਦੇ ਵਿੱਚ ਮਸ਼ੀਨ ਜਿਹੜੀ ਕਿ ਸਭ ਤੋਂ ਕੰਟਰੋਲ ਰੇਟ 'ਤੇ ਆਪਾਂ ਕਹਿ ਸਕਦੇ ਹਾਂ। ਮਸ਼ੀਨ ਦੀ ਕੁਆਲਿਟੀ ਵੀ ਬਹੁਤ ਵਧੀਆ ਸ਼ਾਨਦਾਰ ਆ। ਦੋ ਲੱਖ ਦਸ ਹਜ਼ਾਰ ਦੀ ਮਸ਼ੀਨ ਆ ਅਤੇ ਤਵੇ ਵਗੈਰਾ ਲੱਗੇ ਹੋਏ ਨੇ, ਗ੍ਰੈਮੇ ਦੇ ਵਾਂਗ ਇਹ ਚੱਲਦੀ ਆ, ਜਿਹੜੇ ਛੱਬੀ ਛੱਬੀ ਇੰਚ ਦੇ ਦੋ ਬੈੱਡ ਬਣਾਉਂਦੀ ਆ। ਵੀਰ ਉਹਨਾਂ ਦਾ ਭਵਾਨੀਗੜ੍ਹ ਵਿਖੇ ਵਰਕਸ਼ਾਪ ਆ, ਉੱਥੋਂ ਪੂਰੇ ਆਲ ਇੰਡੀਆ ਦੇ ਵਿੱਚ ਇਹ ਮਸ਼ੀਨਾਂ ਬਣਾ ਬਣਾ ਕੇ ਭੇਜਦੇ ਨੇ ਅਤੇ ਸਭ ਤੋਂ ਜ਼ਿਆਦਾ ਵਿਕਰੀ ਮਸ਼ੀਨ ਗੁਰਦੇਵ ਵਾਲੇ ਵੀਰ ਉਹਨਾਂ ਦੀ ਹੋ ਰਹੀ ਹੈ ਇਸ ਵਾਰੀ। ਲੋ ਜੀ ਕਿਸਾਨ ਭਰਾਵੋ, ਪੂਰਾ ਮੇਲਾ ਆਪਾਂ ਨੇ ਵੇਖ ਲਿਆ, ਅੰਦਰੋਂ ਵੀ ਸਟਾਲਾਂ ਦੇਖ ਲਈਆਂ, ਏਸੀ ਹਾਲ 'ਚ ਬੈਠ ਕੇ ਸਪੀਚ ਵਗੈਰਾ ਵੀ ਸੁਣ ਲਈ, ਤੁਹਾਨੂੰ ਵੀ ਦੱਸਤਾ, ਤੇ ਬਾਹਰੋਂ ਵੀ ਸਟਾਲਾਂ ਵਗੈਰਾ ਸਾਰੀਆਂ ਦੇਖ ਲਈਆਂ, ਜਿੰਨੀਆਂ ਵੀ ਮਸ਼ੀਨਰੀ ਦੀਆਂ ਲੱਗੀਆਂ ਸੀ ਵੇਖ ਲਈਆਂ। ਤੇ ਇਸ ਵਾਰੀ ਇੱਕ ਪ੍ਰੀਤ ਮਸ਼ੀਨ ਵਾਲਿਆਂ ਨੇ ਵੱਡਾ ਡਿੱਗਰ ਨਹੀਂ ਲੈ ਕੇ ਆਏ ਆਲੂ ਪੱਟਣ ਵਾਲਾ, ਜਿਹੜਾ ਕਿ ਅਠਾਰਾਂ ਉੱਨੀ ਲੱਖ ਦਾ ਹੈਗਾ ਆ। ਚਲੋ ਖਰੀਦਣਾ ਤਾਂ ਵੈਸੇ ਉਹ ਬਹੁਤ, ਜਿਵੇਂ ਕਿ ਸੰਘਾ ਫਾਰਮ ਹੋ ਗਿਆ ਹੈ ਨਾ, ਕਿ ਵੱਡੇ ਫਾਰਮ ਨੇ ਉਹ ਖਰੀਦ ਸਕਦੇ ਨੇ, ਪਰ ਇੱਕ ਪ੍ਰਦਰਸ਼ਨੀ ਲੱਗਣੀ ਚਾਹੀਦੀ ਸੀ ਤਾਂ ਜੋ ਛੋਟੇ ਕਿਸਾਨ ਭਰਾ ਵੀ ਇਹ ਚੀਜ਼ਾਂ ਦੇਖ ਸਕਣ ਅਤੇ ਹਰ ਇੱਕ ਨੂੰ ਨੌਲੇਜ ਬਾਰੇ ਪਤਾ ਲੱਗ ਸਕੇ ਵੀ ਆਪਣੇ ਇੰਡੀਆ ਵਿੱਚ ਵੀ ਇੱਦਾਂ ਦੀਆਂ ਬਾਹਰ ਦੀਆਂ ਤਕਨੀਕਾਂ ਹੈਗੀਆਂ ਨੇ। ਇਹ ਮੇਲਾ ਪੂਰਾ ਅਮੈਰੀਕਾ ਕੈਨੇਡਾ ਦੇ ਮੇਲਿਆਂ ਨੂੰ ਵੀ ਮਾਤ ਪਾਉਂਦਾ ਮੇਲਾ, ਉਹਨਾਂ ਨਾਲੋਂ ਵੀ ਇੱਕ ਸਟੈਪ ਉੱਪਰਲਾ ਕਹਿ ਸਕਦੇ ਹਾਂ ਆਪਾਂ। ਅਤੇ ਵੀਰ ਉਹਨਾਂ ਨੇ ਰੋਟੀ ਪਾਣੀ ਦਾ ਲੰਗਰ ਬਹੁਤ ਵਧੀਆ ਤਿਆਰ ਕੀਤਾ ਗਿਆ ਅਤੇ ਇੱਦਾਂ ਦਾ ਰੋਟੀ ਪਾਣੀ, ਪਾਣੀ ਦੀਆਂ ਬੋਤਲਾਂ ਦੇਖ ਲਓ ਬਿਸਲਰੀ ਦੀਆਂ ਦਿੱਤੀਆਂ ਨੇ, ਢਾਈ ਤਿੰਨ ਸੌ ਤੋਂ ਘੱਟ ਨਹੀਂ ਮਾਰਕੀਟ ਦੇ ਵਿੱਚ ਮਿਲਣੀ। ਅਤੇ ਇਸ ਵਾਰੀ ਕਿਸਾਨ ਮੇਲੇ ਦੇ ਵਿੱਚ ਕਿਸਾਨ ਭਰਾਵਾਂ ਦਾ Jhajj agriculture ਚੈਨਲ ਨੂੰ ਵੀ ਬਹੁਤ ਵਧੀਆ ਮਾਣ ਸਤਿਕਾਰ ਪਿਆਰ ਭਰਾਵਾਂ ਦੇ ਮਨਾਂ ਦੇ ਵਿੱਚ ਹੈਗਾ। ਜਿਹੜੇ ਵੀਰ ਸਾਡਾ ਚੈਨਲ ਵੇਖ ਰਹੇ ਨੇ ਹੈ ਨਾ, ਅਤੇ ਉਹ ਵਧੀਆ ਦਿਲੋਂ ਇੱਜ਼ਤ ਮਾਣ ਵੀ ਕਰ ਰਹੇ ਨੇ।
ਤੇ ਉਹਨਾਂ ਦੇ ਜਦੋਂ ਉਹਨਾਂ ਨੇ ਆ ਕੇ ਸਾਨੂੰ ਮਿਲਦੇ ਨੇ, ਮੇਲਿਆਂ ਦੇ ਵਿੱਚ ਮਿਲਦੇ ਨੇ, ਫੋਟੋਆਂ ਕਰਾਉਂਦੇ ਨੇ, ਸਾਡੀ ਵੀ ਰੂਹ ਬਹੁਤ ਵਧੀਆ ਖਿੜ ਜਾਂਦੀ ਆ ਤੇ ਸਾਨੂੰ ਲੱਗਦਾ ਵੀ ਸਾਡੇ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਜਾਂਦੀ ਆ, ਉਹ ਕਿਤੇ ਨਾ ਕਿਤੇ ਇੱਕ ਸਹੀ ਮਕਾਮ 'ਤੇ ਉਹ ਜਾਣਕਾਰੀ ਪਹੁੰਚ ਰਹੀ ਆ। ਕਿਸਾਨ ਭਰਾਵੋ, ਇਸ ਤਰ੍ਹਾਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ ਤੇ ਸਾਨੂੰ ਮਾਣ ਸਤਿਕਾਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੇ ਕਿਸਾਨ ਭਰਾ ਘਰਾਂ ਵਿੱਚ ਬੈਠ ਕੇ ਮੇਲੇ ਵੇਖਦੇ ਨੇ ਤੇ ਅਸੀਂ ਉਹਨਾਂ ਨੂੰ ਵਿਖਾਉਣੇ ਆ, ਵੀਡੀਓ ਲਾਈਕ ਕਰਦੇ ਨੇ, ਸ਼ੇਅਰ ਕਰਦੇ ਨੇ ਤੇ ਅੱਗੇ ਦੋਸਤਾਂ ਮਿੱਤਰਾਂ ਨੂੰ ਵੀਡੀਓ ਭੇਜਦੇ ਨੇ, ਤੇ ਇਸੇ ਤਰ੍ਹਾਂ ਇਹ ਵੀਡੀਓ ਹੋਰ ਦੋਸਤਾਂ ਮਿੱਤਰਾਂ ਨੂੰ ਭੇਜਦੇ ਰਹੋ ਤੇ ਤੁਹਾਡੇ ਵੱਲੋਂ ਦਿੱਤਾ ਗਿਆ ਮਾਣ ਸਤਿਕਾਰ ਸਾਡੇ ਸਿਰ ਮੱਥੇ। ਬਹੁਤ ਬਹੁਤ ਧੰਨਵਾਦ ਜੀ।